ਰਾਸ਼ਟਰਪਤੀ ਪੁਰਸਕਾਰ ਦੇ ਲਈ ਚੁਣੇ ਗਏ ਪੰਤਾਲੀ ਅਧਿਆਪਕਾਂ ਦੇ ਵਿੱਚੋਂ ਪੰਜਾਬ ਦਾ ਸਿਰਫ ਇੱਕ ਅਧਿਆਪਕ ਹੀ ਸ਼ਾਮਲ ਹੈ।
ਬੇਸ਼ੱਕ ਸਾਡੀ ਭਾਰਤੀ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਸੀ ਕਿ ਅਧਿਆਪਕ ਨੂੰ ਕਰਮਚਾਰੀ ਨਾ ਮੰਨੋ, ਇਹਨੂੰ ਦੇਸ਼ ਦੇ ਕੌਮ ਦੇ ਨਿਰਮਾਤਾ ਮੰਨੋ।
ਹੂੰ ਨਿਰਮਾਤਾ ਮੰਨੋ ਜੀ।
ਲੇਕਿਨ ਕਦੇ ਵੀ ਰਾਜਨੀਤਿਕ ਪਾਰਟੀਆਂ ਨੇ, ਭਾਵੇਂ ਕੋਈ ਵੀ ਆਈ ਹੋਵੇ, ਸਾਡੇ ਪੰਜਾਬ ਦੀ ਗੱਲ ਇਕਾਈ ਮੰਨ ਲਈਏ, ਤੇ ਮੈਂ ਤੇ ਅਧਿਆਪਕਾਂ ਨੂੰ ਡਾਂਗਾਂ ਖਾਂਦੇ ਵੇਖਿਆ, ਪੱਗਾਂ ਰੁਲਦੀਆਂ ਵੇਖੀਆਂ, ਚੁੰਨੀਆਂ ਫਟਦੀਆਂ ਵੇਖੀਆਂ।
ਹੂੰ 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 ਇਹ ਸਥਿਤੀ ਸਿੱਖਿਆ ਖੇਤਰ ਦੇ ਵਿੱਚ ਇੱਕ ਚਿੰਤਾਜਨਕ ਰੁਝਾਨ ਨੂੰ ਦਰਸਾਉਂਦੀ ਹੈ। ਹੂੰ
ਮੈਂ ਕਈ ਅਧਿਆਪਕ ਦੇਖੇ ਹੈਗੇ ਆ ਵਿਚਾਰੇ, ਕੋਈ ਆਟੋ ਚਲਾ ਰਿਹਾ, ਕੋਈ ਦਿਹਾੜੀ ਕਰ ਰਿਹਾ, ਕੋਈ ਕਿਤੇ ਹੋਰ ਕੰਮ ਕਰ ਰਿਹਾ, ਕਿਤੇ ਪਾਰਟ ਟਾਈਮ ਜੋਬ ਵੀ ਕਰ ਰਿਹਾ, ਤਾਂ ਕਿ ਆਪਣੇ ਟੱਬਰ ਦਾ ਗੁਜ਼ਾਰਾ ਮਹਿੰਗਾਈ ਦੇ ਵਿੱਚ ਲੜ ਸਕੇ।
ਆਪਣਾ ਗੁਜ਼ਾਰਾ ਕਰਨ ਲਈ ਹੈ ਨਾ,
ਬਹੁਤ ਸਾਰੇ ਅਧਿਆਪਕ ਹੈਗੇ ਆ ਜਿਹੜੇ ਕੋਇਲ ਵਾਂਗ ਕਦੇ ਵੀ ਆਪਣੇ ਰਾਗ ਦਾ ਮੁੱਲ ਨਹੀਂ ਮੰਗਦੇ, ਠੀਕ ਆ,
ਜਿਹੜੇ ਅਵਾਰਡ ਲਈ ਨਹੀਂ ਕੰਮ ਕਰਦੇ, ਹੈ ਨਾ।
ਉਹ ਕਰਦੇ ਨਹੀਂ। ਸਕੂਲਾਂ 'ਚ ਅਧਿਆਪਕਾਂ ਦੇ ਕੋਲ ਕੋਈ ਕੋਸ਼ਿਸ਼ ਹੀ ਹੈ ਨਹੀਂ ਵੀ ਇਹਨਾਂ ਨੂੰ ਕਿਹੜੇ ਢੰਗ ਨਾਲ ਲੈ ਕੇ ਆਉਣਾ। ਪਾਪੀਓ, ਤੁਹਾਡੇ ਬੱਚੇ ਪੜ੍ਹਨ ਕਿਤੇ ਬਰੀਜੀ ਵੱਡੇ ਸਕੂਲਾਂ 'ਚ, ਤੇ ਤੁਸੀਂ ਦਾਅਵਾ ਕਰੋ ਸਰਕਾਰੀ ਸਕੂਲ ਦੇ ਅਵਾਰਡ ਦਾ, ਕਿੱਦਾਂ ਹੋ ਜਾਊਗਾ?
ਹੂੰ ਹੂੰ
ਜਿੰਨਾ ਚਿਰ ਅਸੀਂ ਕੰਪੀਟੀਟਿਵ ਨਹੀਂ ਲੈ ਕੇ ਆਉਂਦੇ ਪ੍ਰੇਰਨਾ ਪੋਜ਼ਿਟਿਵਲੀ, ਓਨਾ ਚਿਰ ਨਹੀਂ ਗੱਲ ਬਣਨੀ।
ਹੂੰ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ R P D twenty four T V ਤੇ। ਤੇ ਦੋਸਤੋ, ਮੈਂ ਕਰਮ ਸੋਢੀ ਤੇ ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰਾਂਗੇ ਅਧਿਆਪਕ ਦਿਵਸ ਦੀ। ਅਧਿਆਪਕ ਦਿਵਸ ਸਿੱਖਿਆ ਦੇ ਖੇਤਰ ਦੇ ਵਿੱਚ ਅਧਿਆਪਕਾਂ ਦੇ ਯੋਗਦਾਨ ਨੂੰ ਸਨਮਾਨਿਤ ਕਰਨ ਦਾ ਇੱਕ ਮਹੱਤਵਪੂਰਨ ਅਤੇ ਇੱਕ ਵਿਸ਼ੇਸ਼ ਮੌਕਾ ਹੈ। ਇਹ ਦਿਨ ਨਾ ਸਿਰਫ ਅਧਿਆਪਕਾਂ ਦੀ ਸਮਰਪਣ ਭਾਵਨਾ ਅਤੇ ਮਿਹਨਤ ਨੂੰ ਸਲਾਮ ਕਰਦਾ ਹੈ, ਸਗੋਂ ਸਮਾਜ ਦੀ ਤਰੱਕੀ ਦੇ ਵਿੱਚ ਉਹਨਾਂ ਦੀ ਅਹਿਮ ਭੂਮਿਕਾ ਨੂੰ ਵੀ ਉਜਾਗਰ ਕਰਦਾ ਹੈ। ਅਧਿਆਪਕ ਜੋ ਹੈ ਵਿਦਿਆਰਥੀਆਂ ਦੇ ਭਵਿੱਖ ਨੂੰ ਸੰਵਾਰਨ ਅਤੇ ਸਮਾਜਿਕ ਮੁੱਲਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਮੋਹਰੀ ਭੂਮਿਕਾ ਨਿਭਾਉਂਦੇ ਨੇ। ਪਰ ਇਸ ਵਾਰ ਹੜ੍ਹਾਂ ਦੀ ਤਬਾਹੀ ਦੇ ਕਾਰਨ ਅਧਿਆਪਕ ਦਿਵਸ ਨੂੰ ਸਮਰਪਿਤ ਸੂਬਾ ਪੱਧਰੀ ਸਮਾਗਮ ਮੁਲਤਵੀ ਕਰਨਾ ਪਿਆ। ਸਟੇਟ ਅਵਾਰਡ ਪ੍ਰਾਪਤ ਕਰਨ ਵਾਲੇ ਅਧਿਆਪਕਾਂ ਦੇ ਵਿੱਚ ਵੀ ਉਤਸ਼ਾਹ ਦੀ ਕਮੀ ਵਿਖਾਈ ਦੇ ਰਹੀ ਹੈ, ਕਿਉਂਕਿ ਰਾਸ਼ਟਰਪਤੀ ਭਵਨ ਵਿਖੇ ਰਾਸ਼ਟਰਪਤੀ ਪੁਰਸਕਾਰ ਦੇ ਲਈ ਚੁਣੇ ਗਏ ਪੰਤਾਲੀ ਅਧਿਆਪਕਾਂ ਦੇ ਵਿੱਚੋਂ ਪੰਜਾਬ ਦਾ ਸਿਰਫ ਇੱਕ ਅਧਿਆਪਕ ਹੀ ਸ਼ਾਮਲ ਹੈ। ਤੇ ਅਧਿਆਪਕਾਂ ਦੇ ਵਿੱਚ ਇਹ ਉਤਸ਼ਾਹ ਘਟਣ ਦੇ ਕੀ ਕਾਰਨ ਹੋ ਸਕਦੇ ਨੇ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਵਿਸ਼ੇ ਦੇ ਉੱਤੇ ਵਿਸਥਾਰ ਦੇ ਨਾਲ ਜਾਣਕਾਰੀ ਲਵਾਂਗੇ। ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੈੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੈੜਾ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਖੈੜਾ ਸਾਹਿਬ, ਗੱਲ ਕਰੀਏ ਤਾਂ ਅਧਿਆਪਕ ਦਿਵਸ ਜੋ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਅਧਿਆਪਕਾਂ ਦੇ ਯੋਗਦਾਨ ਨੂੰ ਸਨਮਾਨਿਤ ਕਰਨ ਦਾ ਇੱਕ ਵਿਸ਼ੇਸ਼ ਮੌਕਾ ਹੁੰਦਾ ਹੈ, ਪੰਜਾਬ ਦੇ ਵਿੱਚ ਇਸ ਸਾਲ ਵੱਖਰੇ ਸੰਦਰਭ ਦੇ ਵਿੱਚ ਸਾਹਮਣੇ ਆਇਆ ਹੈ। ਇਸ ਸਾਲ ਸੂਬਾ ਪੱਧਰੀ ਸਮਾਗਮ ਜੋ ਅਧਿਆਪਕਾਂ ਦੀਆਂ ਸੇਵਾਵਾਂ ਦੀ ਸ਼ਲਾਘਾ ਦੇ ਲਈ ਆਯੋਜਿਤ ਕੀਤਾ ਜਾਣਾ ਸੀ, ਹੜ੍ਹਾਂ ਦੀ ਤਬਾਹੀ ਦੇ ਕਾਰਨ ਮੁਲਤਵੀ ਕਰਨਾ ਪਿਆ ਉਸ ਨੂੰ। ਇਸ ਦੇ ਨਾਲ ਹੀ ਸਟੇਟ ਅਵਾਰਡ ਪ੍ਰਾਪਤ ਕਰਨ ਵਾਲੇ ਅਧਿਆਪਕਾਂ ਦੇ ਵਿੱਚ ਉਤਸ਼ਾਹ ਦੀ ਕਮੀ ਵੀ ਸਾਫ਼ ਵਿਖਾਈ ਦੇ ਰਹੀ ਹੈ। ਰਾਸ਼ਟਰੀ ਪੱਧਰ ਦੇ ਉੱਤੇ ਵੀ ਜਿੱਥੇ ਪੰਤਾਲੀ ਅਧਿਆਪਕਾਂ ਨੂੰ ਰਾਸ਼ਟਰਪਤੀ ਭਵਨ ਵਿਖੇ ਰਾਸ਼ਟਰੀ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਣਾ ਹੈ, ਪੰਜਾਬ ਦੇ ਵਿੱਚੋਂ ਸਿਰਫ ਇੱਕ ਅਧਿਆਪਕ ਦੀ ਹੀ ਚੋਣ ਹੋਈ ਹੈ। ਇਹ ਸਥਿਤੀ ਸਿੱਖਿਆ ਖੇਤਰ ਦੇ ਵਿੱਚ ਇੱਕ ਚਿੰਤਾਜਨਕ ਰੁਝਾਨ ਨੂੰ ਦਰਸਾਉਂਦੀ ਹੈ। ਅਧਿਆਪਕਾਂ ਦੇ ਵਿੱਚ ਇਹ ਉਤਸ਼ਾਹ ਅਤੇ ਪ੍ਰਤੀਨਿਧਤਵ ਘਟਣ ਦੇ ਕੀ ਕਾਰਨ ਕੀ ਲੱਗਦੇ ਨੇ ਤੁਹਾਨੂੰ?
ਹੂੰ ਅਸਲ ਵਿੱਚ ਗੱਲ ਹੈਗੀ ਆ ਕਿ ਇਹ ਅਧਿਆਪਕ ਦਿਵਸ ਪੰਜ ਸਤੰਬਰ ਨੂੰ ਮਨਾਇਆ ਜਾਂਦਾ ਹੈਗਾ ਤੇ ਪੰਜ ਅਕਤੂਬਰ ਨੂੰ ਵਿਸ਼ਵ ਅਧਿਆਪਕ ਦਿਵਸ ਮਨਾਇਆ ਜਾਂਦਾ।
ਹੂੰ ਹੂੰ
ਜਿਹੜਾ ਰਾਸ਼ਟਰੀ ਦਿਵਸ ਸਾਡਾ ਹੈਗਾ ਇਹ ਪੰਜ ਸਤੰਬਰ ਨੂੰ। ਪੰਜ ਸਤੰਬਰ ਨੂੰ ਕਿਉਂ? ਕਿ ਡਾਕਟਰ ਰਾਧਾ ਕ੍ਰਿਸ਼ਨ ਦਾ ਜਨਮ ਦਿਨ ਹੈਗਾ।
ਹੂੰ
ਡਾਕਟਰ ਰਾਧਾ ਕ੍ਰਿਸ਼ਨ ਜੋ ਇੱਕ ਅਧਿਆਪਕ ਤੋਂ ਰਾਸ਼ਟਰਪਤੀ ਤੱਕ ਪੁੱਜੇ ਸੀਗੇ, ਉਹ ਪ੍ਰੋਫੈਸਰ ਹੈ, ਯੂਨੀਵਰਸਿਟੀ ਦੇ ਚਾਂਸਲਰ ਵੀ ਰਹੇ, ਵਾਈਸ ਚਾਂਸਲਰ ਵੀ ਰਹੇ, ਲੇਕਿਨ ਉਹਨਾਂ ਦੀਆਂ ਮਤਲਬ ਖੋਜ ਬਹੁਤ ਸੀ, ਉਹਨਾਂ ਦੀਆਂ ਬਹੁਤ ਸਾਰੀਆਂ ਲਿਖੀਆਂ ਕਿਤਾਬਾਂ ਅੱਜ ਵੀ ਸਾਡਾ ਮਾਰਗਦਰਸ਼ਨ ਕਰ ਰਹੀਆਂ ਹੈਗੀਆਂ।
ਹੂੰ ਹੂੰ ਹੂੰ
ਤੁਸੀਂ ਹੈਰਾਨ ਹੋ ਜਾਓਗੇ ਕਿ ਕਰਮ ਜੀ ਜਦੋਂ ਨਾ ਰਾਸ਼ਟਰਪਤੀ ਬਣੇ, ਉਹ ਹਜ਼ਾਰਾਂ ਵਿਦਿਆਰਥੀ ਉਹਨਾਂ ਦੇ ਉਹਨਾਂ ਨੂੰ ਸੀ ਆਫ ਕਰਨ ਗਏ।
ਹੂੰ
ਮਤਲਬ ਹਜ਼ਾਰਾਂ ਵਿਦਿਆਰਥੀਆਂ ਦੇ ਮਨਾਂ ਦੇ ਵਿੱਚ ਉਹਨਾਂ ਨੇ ਇਹ ਵਾਸ ਕੀਤਾ ਸੀ ਤੇ ਉਹਨਾਂ ਦੇ ਮੱਥਿਆਂ ਦੀਵੇ ਜਗਾਈ ਸੀ।
ਹੂੰ ਜੀ ਜੀ।
ਠੀਕ ਹੈ ਉਹ ਉਹ ਇਦਾਂ ਦੇ ਸੁਪਨਮਈ ਸੀਗੇ ਕਿ ਉਹ ਚਾਹੁੰਦੇ ਸੀਗੇ ਕਿ ਮੇਰਾ ਦੇਸ਼ ਜਿਹੜਾ ਹੈਗਾ ਇਹ ਤਾਂ ਹੀ ਤਰੱਕੀ ਕਰੇਗਾ। ਆਜ਼ਾਦੀ ਤੋਂ ਬਾਅਦ ਅਸੀਂ ਗਰੀਬੀ ਦੀ ਹੱਦ ਤੱਕ ਗਏ ਸੀਗੇ, ਸਾਡੇ ਕੋਲ ਕੁਝ ਨਹੀਂ ਸੀ, ਸਾਨੂੰ ਲੁੱਟਿਆ ਹੀ ਆ।
ਹੂੰ ਹੂੰ
ਪਹਿਲਾਂ ਮੁਗਲਾਂ ਲੁੱਟਿਆ, ਫਿਰ ਇਹਨਾਂ ਨੇ ਅਬਦਾਲੀ ਲੁੱਟਿਆ, ਫਿਰ ਸਾਨੂੰ ਅੰਗਰੇਜ਼ਾਂ ਨੇ ਵੀ ਲੁੱਟਿਆ ਹੀ ਆ।
ਜੀ ਜੀ ਜੀ।
ਤੇ ਉਹ ਲੁੱਟਣ ਤੋਂ ਬਾਅਦ ਸਾਡੇ ਪੱਲੇ ਕੀ ਰਹਿ ਗਿਆ ਸੀ? ਕੁਝ ਵੀ ਨਹੀਂ ਸੀਗਾ। ਤੇ ਜਦੋਂ ਆਜ਼ਾਦੀ ਤੋਂ ਬਾਅਦ ਅਸੀਂ ਨਵੀਂ ਸਿਰਜਣਾ ਕਰਨੀ ਸੀਗੀ, ਤੇ ਉਸ ਤੋਂ ਬਾਅਦ ਜਦੋਂ ਇਹ ਸੈਕੰਡ ਰਾਸ਼ਟਰਪਤੀ ਆਏ ਡਾਕਟਰ ਰਾਧਾ ਕ੍ਰਿਸ਼ਨ, ਤੇ ਇਹ ਜਦੋਂ ਇੱਕ ਅਧਿਆਪਕ ਤੋਂ ਸਫ਼ਰ ਤੈਅ ਕਰਕੇ ਰਾਸ਼ਟਰਪਤੀ ਬਣਦੇ ਹੈਗੇ, ਤੇ ਫਿਰ ਉਹਨਾਂ ਨੇ ਇਹ ਕਿਹਾ ਸੀਗਾ ਕਿ ਜੇ ਇਸ ਦੇਸ਼ ਦੀ ਤਰੱਕੀ ਚਾਹੁੰਦੇ ਹੋ ਤੇ ਤੁਹਾਨੂੰ ਅਧਿਆਪਕ ਦਾ ਸਤਿਕਾਰ ਕਰਨਾ ਪਊਗਾ।
ਹੂੰ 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 ਬਿਲਕੁਲ ਸਹੀ।
ਜਿਸ ਸਮਾਜ ਦੇ ਵਿੱਚ ਅਧਿਆਪਕ ਦਾ ਸਤਿਕਾਰ ਹੈਗਾ ਤੇ ਉਹ ਸਮਾਜ ਤਰੱਕੀ ਕਰ ਸਕਦਾ, ਕਿਉਂਕਿ ਅਧਿਆਪਕ ਨੇ ਬੱਚਿਆਂ ਦੇ ਮੱਥਿਆਂ ਸੁਪਨੇ ਬੀਜਣੇ ਆ।
ਹੂੰ ਹੂੰ ਹੂੰ
ਅਧਿਆਪਕ ਨੇ ਪਹਿਲਾ ਅਧਿਆਪਕ ਮਦਰ ਹੁੰਦੀ ਹੈ, ਦੂਜਾ ਅਧਿਆਪਕ ਪ੍ਰਾਇਮਰੀ ਅਧਿਆਪਕ ਹੁੰਦਾ, ਤੇ ਇਹਨਾਂ ਪ੍ਰਾਇਮਰੀ ਅਧਿਆਪਕ ਨੇ ਹੀ ਉਹਦੇ ਮਤਲਬ ਜੀਵਨ ਦੀਆਂ ਨੀਆਂ ਮਜ਼ਬੂਤ ਕਰਨੀਆਂ।
ਹੂੰ ਜੀ ਹਾਂਜੀ।
ਲੇਕਿਨ ਜੇ ਇਹਨਾਂ ਨੂੰ ਅਸੀਂ ਪਾਲ ਲਵਾਂਗੇ, ਜਿਹਨਾਂ ਨੂੰ ਕਰ ਲਵਾਂਗੇ, ਤੇ ਕੁਦਰਤੀ ਗੱਲ ਹੈ।
ਹੂੰ
ਚਾਣਕਿਆ ਸਾਹਿਬ ਨੇ ਵੀ ਇਹ ਗੱਲ ਇਸ਼ਾਰਾ ਕੀਤਾ ਸੀਗਾ ਕਿ ਅਧਿਆਪਕ ਦੀ ਗੋਦ ਵੀ ਵਿਕਾਸ ਤੇ ਵਿਨਾਸ਼ ਦੋਨੋਂ ਖੇਡਦੇ ਹੈਗੇ ਆ।
ਹੂੰ
ਜੇ ਇਹ ਮਰਜ਼ੀ ਸਟੇਟ ਦੀ ਹੈਗੀ ਆ, ਰਾਜ ਪ੍ਰਬੰਧ ਦੀ ਆ ਕਿ ਵਿਕਾਸ ਪਾਲਣਾ ਕਿ ਵਿਨਾਸ਼।
ਵਿਨਾਸ਼ ਪਾਲਣਾ ਜੀ।
ਅੱਜ ਜੋ ਹਾਲਾਤ ਹੈਗੇ ਆ, ਅਧਿਆਪਕਾਂ ਦਾ ਉਹ ਸਨਮਾਨ ਨਹੀਂ ਜੋ ਹੋਣਾ ਚਾਹੀਦਾ।
ਹੂੰ
ਬੇਸ਼ੱਕ ਸਾਡੀ ਭਾਰਤੀ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਸੀ ਕਿ ਅਧਿਆਪਕ ਨੂੰ ਕਰਮਚਾਰੀ ਨਾ ਮੰਨੋ, ਇਹਨੂੰ ਦੇਸ਼ ਦੇ ਕੌਮ ਦੇ ਨਿਰਮਾਤਾ ਮੰਨੋ।
ਹੂੰ ਨਿਰਮਾਤਾ ਮੰਨੋ ਜੀ।
ਲੇਕਿਨ ਕਦੇ ਵੀ ਰਾਜਨੀਤਿਕ ਪਾਰਟੀਆਂ ਨੇ, ਭਾਵੇਂ ਕੋਈ ਵੀ ਆਈ ਹੋਵੇ, ਸਾਡੇ ਪੰਜਾਬ ਦੀ ਗੱਲ ਇਕਾਈ ਮੰਨ ਲਈਏ, ਤੇ ਮੈਂ ਤੇ ਅਧਿਆਪਕਾਂ ਨੂੰ ਡਾਂਗਾ ਖਾਂਦੇ ਵੇਖਿਆ, ਪੱਗਾਂ ਰੁਲਦੀਆਂ ਵੇਖੀਆਂ, ਚੁੰਨੀਆਂ ਫਟਦੀਆਂ ਵੇਖੀਆਂ।
ਹੂੰ ਹੂੰ ਜੀ।
ਜੇਕਰ ਅਧਿਆਪਕਾਂ ਦੇ ਅਧਿਕਾਰਾਂ ਦੀ ਰੱਖਿਆ ਕੀਤੀ ਜਾਵੇ, ਅਧਿਆਪਕਾਂ ਦੇ ਸਤਿਕਾਰਾਂ ਦੀ ਰੱਖਿਆ ਕੀਤੀ ਜਾਵੇ, ਤੇ ਅਧਿਆਪਕ ਸਿਰਫ ਸਕੂਲ, ਕਾਲਜ, ਸੰਸਥਾਵਾਂ ਦੇ ਵਿੱਚ ਹੀ ਸਮਰਪਿਤ ਰਹਿਣਗੇ।
ਹੂੰ ਹੂੰ
ਉਹ ਇਹ ਨਹੀਂਗਾ ਕਿ ਤੁਸੀਂ ਭਰਤੀ ਕਰ ਲਈ, ਕੱਚੇ ਪੱਕੇ ਨਹੀਂ ਕਰਨੇ, ਤੁਸੀਂ ਉਹਨਾਂ ਨੂੰ ਤਨਖਾਹ ਵੇਤਨ ਨਹੀਂ ਬਣ ਰਿਹਾ। ਉਹ ਇੱਕ ਅਧਿਆਪਕ ਹੈ ਜਿਹੜਾ ਤੁਹਾਡੇ ਇੱਕ ਸਮਾਜ ਦੀ ਸਿਰਜਣਾ ਕਰ ਰਿਹਾ ਤੇ ਉਹਦਾ ਪਰਿਵਾਰ ਭੁੱਖਾ ਮਰ ਰਿਹਾ, ਉਹਦੇ ਚੁੱਲ੍ਹੇ 'ਚੋਂ ਅੱਗ ਬੁੱਝੀ ਜਾਂਦੀ ਹੈ।
ਹੂੰ ਹਾਂਜੀ।
ਜੇ ਉਹਦੇ ਚੁੱਲ੍ਹੇ 'ਚੋਂ ਅੱਗ ਹੀ ਬੁੱਝ ਗਈ ਆ ਤੇ ਉਹ ਫੇਰ ਕੀ ਕਰਦਾ? ਜਿਹੜੇ ਇਹਨਾਂ ਕੱਚੇ ਅਧਿਆਪਕ ਰੱਖੇ ਸੀ, ਪੱਕੇ ਨਹੀਂ ਕੀਤੇ। ਮੈਂ ਕਈ ਅਧਿਆਪਕ ਦੇਖੇ ਹੈਗੇ ਆ ਵਿਚਾਰੇ, ਕੋਈ ਆਟੋ ਚਲਾ ਰਿਹਾ, ਕੋਈ ਦਿਹਾੜੀ ਕਰ ਰਿਹਾ, ਕੋਈ ਕਿਤੇ ਹੋਰ ਕੰਮ ਕਰ ਰਿਹਾ, ਕਿਤੇ ਪਾਰਟ ਟਾਈਮ ਜੌਬ ਵੀ ਕਰ ਰਿਹਾ, ਤਾਂ ਕਿ ਆਪਣੇ ਟੱਬਰ ਦਾ ਗੁਜ਼ਾਰਾ ਮਹਿੰਗਾਈ ਦੇ ਵਿੱਚ ਲੜ ਸਕੇ।
ਹੂੰ ਆਪਣਾ ਹੂੰ।
ਹੁਣ ਬਾਕੀ ਤੇ ਜਿਹੜੇ ਪੱਕੇ ਅਧਿਆਪਕ ਆ ਜਾਂ ਪੱਕੇ ਮੁਲਾਜ਼ਮ ਹੋਰ ਹੈਗੇ ਆ, ਉਹਨਾਂ ਨੂੰ ਤਾਂ ਮਹਿੰਗਾਈ ਭੱਤਾ ਮਿਲ ਜਾਣਾ।
ਹਾਂਜੀ। ਹੂੰ।
ਜਿਹਨਾਂ ਨੂੰ ਤਨਖਾਹ ਨਹੀਂ ਪੂਰੀ ਮਿਲਦੀ, ਮਹਿੰਗਾਈ ਭੱਤਾ ਕਿੱਥੋਂ ਮਿਲ ਜੂ?
ਹੂੰ, ਉਹਨਾਂ ਲਈ ਔਖਾ ਹੋ ਜਾਂਦਾ।
ਸਾਡੇ ਪੰਜਾਬ ਦੇ ਵਿੱਚ ਕੰਪਿਊਟਰ ਅਧਿਆਪਕ ਜਿੰਨੇ ਹੈਗੇ, ਜਿਹੜੇ ਆਧੁਨਿਕ ਸਿੱਖਿਆ ਦੇ ਬਣਾਏ ਹੋਏ ਹੈਗੇ, ਜਿਹੜੇ ਆਧੁਨਿਕ ਸਿੱਖਿਆ ਦੇ ਦੀਵੇ ਜਗਾਉਣੇ ਆ, ਕਿਸੇ ਵੀ ਅਧਿਆਪਕ ਨੂੰ ਡੀਏ ਨਹੀਂ ਮਿਲਦਾ, ਮਹਿੰਗਾਈ ਭੱਤਾ ਨਹੀਂ ਮਿਲਦਾ, ਉਹਨਾਂ ਨੂੰ ਪੂਰਾ ਸਕੇਲ ਨਹੀਂ ਮਿਲਦਾ।
ਹਾਂਜੀ। ਹੂੰ। ਹੂੰ।
ਔਰ ਉਹਨਾਂ ਨੂੰ ਅਠਾਰਾਂ ਅਠਾਰਾਂ ਸਾਲ ਹੋ ਗਏ ਉਹਨਾਂ ਨੂੰ ਲੜਦਿਆਂ ਨੂੰ, ਠੀਕ ਆ, ਸਾਰਾ ਕੁਝ ਦੇ ਕੇ, ਚਿੱਠੀਆਂ ਕੱਢ ਕੇ, ਸਾਰਾ ਕੁਝ ਦੇ ਕੇ ਵੀ ਕੁਝ ਨਹੀਂ ਦੇ ਰਹੇ।
ਹੂੰ। ਹੂੰ।
ਇਹ ਸਰਕਾਰ ਨੇ ਫੈਸਲਾ ਕੀਤਾ ਵੀ ਆਹ ਤਾਂ ਚਿੱਠੀਆਂ ਨਿਕਲ ਚੁੱਕੀਆਂ, ਵਿਭਾਗ ਨੇ ਤੁਹਾਨੂੰ ਮੰਨ ਲਿਆ ਆਪਣਾ, ਨਹੀਂ ਦਿੱਤਾ, ਉਹ ਵੀ ਲੜ ਰਹੇ ਹੈਗੇ ਆ।
ਹੂੰ। ਹੂੰ।
ਹੁਣ ਉਹ ਜਿਹੜੇ ਅਧਿਆਪਕ ਆ ਜਿਹੜੇ ਰੈਗੂਲਰ ਨਹੀਂ ਹੋਏ, ਉਹਨਾਂ ਲਈ ਤੇ ਜਿਹੜਾ ਅਧਿਆਪਕ ਦਿਵਸ ਕਾਲਾ ਦਿਵਸ ਆ।
ਹੂੰ, ਜੀ ਹਾਂਜੀ।
ਤੁਸੀਂ ਜਿਹੜੀ ਜਿਹੜੀ ਸੋਚ ਸੁਪਨਾ ਰਾਸ਼ਟਰਪਤੀ ਡਾਕਟਰ ਰਾਧਾ ਕ੍ਰਿਸ਼ਨ ਨੇ ਲਿਆ, ਉਹ ਸੁਪਨਾ ਪੂਰਾ ਕਿੱਦਾਂ ਕਰਨਗੇ ਉਹ?
ਹੂੰ। ਹੂੰ।
ਤੁਸੀਂ ਤਾਂ ਉਹਨਾਂ ਅਧਿਆਪਕਾਂ ਨੂੰ ਬਚਾ ਹੀ ਨਹੀਂ ਸਕੇ, ਤੁਸੀਂ ਅਧਿਆਪਕ ਨੂੰ ਸਤਿਕਾਰ ਨਹੀਂ ਦੇ ਸਕਦੇ, ਉਹਦਾ ਸਨਮਾਨ ਨਹੀਂ ਕਰ ਸਕੇ।
ਬਿਲਕੁਲ। ਹੂੰ।
ਹਾਂ, ਉਸ ਤੋਂ ਬਾਅਦ ਹੈਗਾ ਕਿ ਜਦੋਂ ਉਹਨਾਂ ਨੇ ਆਪਣੇ ਜਨਮ ਦਿਨ ਨੂੰ ਸਮਰਪਿਤ ਕੀਤਾ ਵੀ ਮੇਰੇ ਜਨਮ ਦਿਨ ਨੂੰ ਤੁਸੀਂ ਮਤਲਬ ਹੈਗਾ ਅਧਿਆਪਕ ਦਿਵਸ ਦੇ ਉੱਤੇ ਮਨਾਓ, ਤਾਂ ਕਿ ਇੱਕ ਜ਼ਿੰਦਾਬਾਦ ਰਹਿਣਾ, ਅਧਿਆਪਕ ਸਤਿਕਾਰ ਹੋਵੇ।
ਹਾਂਜੀ। ਹੂੰ।
ਮੈਂ ਤਾਂ ਹੈਰਾਨ ਹੁੰਦਾ ਕਈ ਵਾਰੀ ਵੀ ਪੰਜਾਬ ਸਰਕਾਰ ਨੂੰ ਕੀ ਪਤਾ ਹੀ ਨਹੀਂਗਾ ਕਿ ਇਹ ਇੱਕ ਨਾ ਫਾਰਮੈਲਿਟੀ ਸੇ ਕਰਦੇ ਆ, ਹਨਾ, ਵੀ ਅਧਿਆਪਕ ਦਿਵਸ ਤੇ ਅਧਿਆਪਕ ਸਨਮਾਨ ਕਰਦੇ ਆ, ਗੱਲ ਨਿਬੜ ਗਈ ਆ ਜੀ।
ਹੂੰ। ਹੂੰ। ਹੂੰ।
ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹਦਾ ਸਨਮਾਨ ਕੀਤਾ ਉਹਦਾ ਸਨਮਾਨ ਕਿਉਂ ਕੀਤਾ, ਉਹਨੂੰ ਤੁਸੀਂ ਸਮਾਜ ਦਾ ਆਦਰਸ਼ ਬਣਾਇਆ, ਜਿਨ੍ਹਾਂ ਨੂੰ ਤੁਸੀਂ ਇੱਕ ਪਾਰਦਰਸ਼ੀ ਤਰੀਕੇ ਨਾਲ, ਪਾਰਦਰਸ਼ਤਾ ਤਾਂ ਹੈ ਨਹੀਂ ਗੀ, ਜੁਗਾੜਵਾੜ ਚੱਲਦਾ ਜ਼ਿਆਦਾ, ਲੇਕਿਨ ਜੇ ਪਾਰਦਰਸ਼ੀ ਤਰੀਕੇ ਨਾਲ ਜਿਹਨੂੰ ਤੁਸੀਂ ਉਸ ਪੱਧਰ ਤੇ ਬਣਾਇਆ ਕਿ ਰਾਜ ਪੱਧਰੀ ਲੈ ਗਿਆ, ਸਨਮਾਨ ਲੈ ਗਿਆ, ਕੀ ਰਾਸ਼ਟਰਪਤੀ ਸਨਮਾਨ ਲੈ ਗਿਆ ਹੈਗਾ, ਕੀ ਉਹਨੂੰ ਸਨਮਾਨ ਦਿੱਤਾ, ਉਹਨੂੰ ਸਨਮਾਨਯੋਗ ਬਣਾਇਆ?
ਹੂੰ। ਹੂੰ। ਜੀ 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 ਜੀ। ਹਾਂਜੀ। ਹੂੰ। ਹੂੰ।
ਤੁਸੀਂ ਉਹਦੇ ਸਨਮਾਨਯੋਗ ਬਣਾਉਣ ਲਈ ਕੋਈ ਤਰਕੀਬ ਬਣਾਈ ਹੈ ਹੀ ਨਹੀਂ। ਕੀ ਕੀਤਾ? ਬਹੁਤ ਸੇ ਸਟੇਟਾਂ ਦੇ ਵਿੱਚ ਹੁੰਦਾ ਕਿ ਵਨ ਟਾਈਮ ਵਨ ਟਾਈਮ ਉਸ ਅਧਿਆਪਕ ਨੂੰ, ਸਟੇਟ ਅਵਾਰਡੀ ਨੂੰ, ਨੈਸ਼ਨਲ ਅਵਾਰਡੀ ਨੂੰ ਵਨ ਟਾਈਮ ਪ੍ਰਮੋਸ਼ਨ ਮਿਲਦੀ ਹੈ, ਹੈ ਨਾ, ਵੀ ਜਿਹੜੀ ਉਹਦੀ ਸੀਨੀਅਰਟੀ ਹੈਗੀ ਆ, ਜਿਹਨੇ ਇਸ ਲੈਵਲ ਤੇ ਦੂਜਿਆਂ ਤੋਂ ਅੱਗੇ ਜਾ ਕੇ ਬਹਿ ਗਿਆ ਤੇ ਉਹਨੂੰ ਸੀਨੀਅਰਟੀ ਦੇਣੀ ਪੈਣੀ ਹੈ।
ਹੂੰ। ਅੱਛਾ ਜੀ। ਜੀ। ਹੂੰ। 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 ਜੀ ਹਾਂਜੀ।
ਉਹਨੂੰ ਤੁਸੀਂ ਸੀਨੀਅਰਟੀ ਦੇ ਕੇ ਉਹਨੂੰ ਪ੍ਰਮੋਸ਼ਨ ਦੇ ਸਕਦੇ ਹੋ।
ਹੂੰ।
ਹਿਮਾ ਮੱਧ ਪ੍ਰਦੇਸ਼ ਦੇ ਵਿੱਚ ਤਿੰਨ ਤਿੰਨ ਇੰਕਰੀਮੈਂਟ ਮਿਲਦੀਆਂ, ਤਿੰਨ ਇੰਕਰੀਮੈਂਟ ਮਿਲਦੀਆਂ ਹੈਗੀਆਂ ਸਟੇਟ ਅਵਾਰਡੀ ਨੂੰ, ਪੰਜ ਇੰਕਰੀਮੈਂਟ ਮਿਲਦੀਆਂ ਹੈਗੀਆਂ ਨੈਸ਼ਨਲ ਅਵਾਰਡੀ ਨੂੰ।
ਹੂੰ। ਹੂੰ।
ਉਹਨੂੰ ਸਰਵੋੱਤਮ ਅਧਿਆਪਕ ਦਾ ਮਿਲਦਾ ਹੈਗਾ।
ਜੀ।
ਤੁਸੀਂ ਹੈਰਾਨ ਹੋ ਜਾਓਗੇ ਕਿ ਸਾਡੇ ਨਾ ਅਧਿਆਪਕਾਂ ਦੇ ਵਿੱਚ ਸਨਮਾਨ ਮਿਲ ਗਿਆ, ਅਵਾਰਡ ਮਿਲ ਗਿਆ, ਅਵਾਰਡ ਮਿਲਣ ਤੋਂ ਬਾਅਦ ਉਹ ਕਦੀ ਜਿਹੜੇ ਹਾਜ਼ਰੀ ਰਜਿਸਟਰ ਦੇ ਵਿੱਚ ਜਦੋਂ ਚੌਥਾ ਨੰਬਰ ਚੌਥਾ ਰਹਿੰਦਾ,
ਹੂੰ। ਹਾਂਜੀ। ਅੱਛਾ ਜੀ।
ਕੋਈ ਖਾਸ ਗੱਲ ਨਹੀਂ।
ਹੂੰ।
ਉਹਦੇ ਸਕੂਲ ਦੇ ਅਧਿਆਪਕ ਹੀ ਉਹਦੀ ਲੱਤਾਂ ਖਿੱਚ ਰਹੇ ਹੁੰਦੇ ਆ, ਜਿਹੜੇ ਜਿਨ੍ਹਾਂ ਨੇ ਕਰਨਾ ਕੁਝ ਨਹੀਂ, ਜਿਹੜੇ ਸ਼ਰਕਰਸ ਹੈਗੇ ਜਿਹਨਾਂ ਡੱਕਾ ਨਹੀਂ ਤੋੜਿਆ, ਉਹਦੀ ਲੱਤਾਂ ਖਿੱਚਣਗੇ।
ਹਾਂਜੀ। ਹੂੰ। ਹੂੰ।
ਜਿਹੜਾ ਕੰਮ ਕਰਨ ਵਾਲਾ ਬੰਦਾ, ਮੈਂ ਦੇਖਿਆ ਇਹ ਵੀ ਨਹੀਂ ਗੱਲ ਕਿ ਜਿਹੜਾ ਅਵਾਰਡ ਹੋਣ ਤੋਂ ਬਾਅਦ ਇਹ ਬੰਦਾ ਕੋਈ ਕਰਮਯੋਗੀ ਬਣ ਜਾਂਦਾ ਜਾਂ ਮਹਾਨ ਬਣ ਜਾਂਦਾ, ਇਹ ਵੀ ਗੱਲ ਗਲਤ ਆ।
ਹਾਂਜੀ। ਜੀ ਜੀ ਜੀ। ਹੂੰ।
ਬਹੁਤ ਸਾਰੇ ਅਧਿਆਪਕ ਹੈਗੇ ਆ ਜਿਹੜੇ ਕੋਇਲ ਵਾਂਗ ਕਦੇ ਵੀ ਆਪਣੇ ਰਾਗ ਦਾ ਮੁੱਲ ਨਹੀਂ ਮੰਗਦੇ।
ਹੂੰ।
ਠੀਕ ਆ,
ਜਿਹੜੇ ਅਵਾਰਡ ਲਈ ਨਹੀਂ ਕੰਮ ਕਰਦੇ, ਹਨਾ?
ਉਹ ਕਰਦੇ ਨਹੀਂ।
ਹੂੰ।
ਜਿੱਦਾਂ ਕਹਿੰਦੇ ਨਾ, ਫਲ ਦੀ ਇੱਛਾ ਨਾ ਰੱਖ, ਹਨਾ, ਤੂੰ ਕਰਮ ਕਰ, ਕਰਮਯੋਗੀ ਬਣ ਜਾਂਦੇ ਆ।
ਜੀ, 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 ਕਰਮ ਕਰ, ਬਿਲਕੁਲ ਸਹੀ, ਹਾਂਜੀ।
ਬਹੁਤ ਸਾਰੇ ਅਧਿਆਪਕ ਆ ਜਿਨ੍ਹਾਂ ਨੇ ਅਪਲਾਈ ਨਹੀਂ ਕੀਤਾ, ਤੇ ਲੇਕਿਨ ਜਿਨ੍ਹਾਂ ਨੇ ਜਿਨ੍ਹਾਂ ਨੇ ਅਵਾਰਡ ਲਿਆ ਹੈਗਾ ਉਹਨਾਂ ਨਾਲੋਂ ਵੀ ਉਹਨਾਂ ਦਾ ਕੱਦ ਉੱਚਾ।
ਹੂੰ। ਹੂੰ।
ਉਹ ਅਵਾਰਡੀਆਂ ਨੂੰ ਲੋਕੀ ਨਾ ਜੁਗਾੜ ਹੀ ਕਹਿ ਕੇ ਉਹ ਪਾਸਾ ਦੇਣ ਲੱਗ ਪਏ ਆ।
ਹਾਂਜੀ।
ਤੇ ਜਿਸ ਅਧਿਆਪਕ ਨੇ ਡੈਡੀਕੇਟਲੀ ਕਦੇ ਛੁੱਟੀ ਨਹੀਂ ਕੀਤੀ, ਐਕਸਟਰਾ ਪੜ੍ਹਾ ਰਿਹਾ, ਐਕਸਟਰਾ ਕੰਮ ਕਰ ਰਿਹਾ, ਤੇ ਉਹ ਵਿਦਿਆਰਥੀ ਜਦੋਂ ਉਹਦੇ ਕਿਸੇ ਪਹੁੰਚ ਜਾਂਦੇ ਆ, ਹਨਾ, ਉਹ ਅਗਲੇ ਪੈਰੀਂ ਹੱਥ ਲਾਉਂਦੇ ਤਾਂ ਅਵਾਰਡੀ ਹੋ ਜਾਂਦਾ, ਹਨਾ।
ਹਾਂ। ਹੂੰ, ਜੀ। ਹੂੰ, ਬਿਲਕੁਲ ਜੀ, ਉਹਦੇ ਨਾਲੋਂ ਘੱਟ ਸਨਮਾਨ ਕਿਤੇ ਨਹੀਂ ਹੋਣਾ।
ਹਾਂ, ਉਹ ਬੱਚਾ ਜਿਹਨੇ ਰੁਲ ਜਾਣਾ ਸੀ, ਜਿਹਦੀ ਫੀਸ ਹੈ ਨਹੀਂ ਸੀ, ਉਹ ਕਿਤਾਬਾਂ ਹੈ ਨਹੀਂ ਸੀ, ਕਿਸੇ ਅਧਿਆਪਕ ਨੇ ਫੀਸ ਵੀ ਤਾਰੀ ਵੀ ਇਹ ਨਾ ਪ੍ਰਤਿਭਾਸ਼ਾਲੀ ਬੱਚਾ ਵਾ, ਕਿਤੇ ਰੁਲ ਨਾ ਜਾਵੇ।
ਹੂੰ। ਜੀ। ਹੂੰ। ਹੂੰ, ਹੂੰ।
ਮੇਰੇ ਸਕੂਲ 'ਚ ਇੱਕ ਮਤਲਬ ਫਾਦਰਲੈਸ ਬੱਚਾ ਸੀਗਾ ਸੁਨੀਲ ਸ਼ਰਮਾ, ਉਹ ਪੜ੍ਹਨ ਨੂੰ ਬਹੁਤ ਲਾਇਕ ਸੀ।
ਹੂੰ। ਹੂੰ, ਹੂੰ, ਹੂੰ। ਅੱਛਾ ਜੀ।
ਉਹਨੇ ਟਿਊਸ਼ਨਾਂ ਪੜ੍ਹਾ ਕੇ ਪੜ੍ਹਾਈ ਕੀਤੀ ਆਪਦੀ, ਠੀਕ ਹੈ, ਇੰਜੀਨੀਅਰਿੰਗ ਕੀਤੀ।
ਹੂੰ। ਜੀ।
ਲੇਕਿਨ ਜਦੋਂ ਇੰਜੀਨੀਅਰਿੰਗ ਐਡਮਿਸ਼ਨ ਲੈਣੀ ਸੀ ਨਾ, ਉਹਦੇ ਕੋਲ ਨਹੀਂ ਸੀ ਕੁਛ ਵੀ।
ਹੂੰ, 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 ਹੂੰ।
ਉਹਦਾ ਅਧਿਆਪਕ ਰਤਨ ਸਿੰਘ ਰਤਨ ਸਿੰਘ ਬਾਜਵਾ ਸਾਹਿਬ ਸੀਗੇ, ਉਹਨਾਂ ਨੇ ਉਹਨੂੰ ਕਹਿੰਦੇ ਮੈਂ ਦਿੰਦਾ ਉਹਦੇ ਕੋਲ।
ਠੀਕ ਹੈ ਜੀ। ਹੂੰ, ਹੂੰ, ਹੂੰ।
ਉਹਨਾਂ ਨੂੰ ਪੜ੍ਹਾਇਆ, ਬੱਚੇ ਨੂੰ ਅੱਗੇ ਤੋਰਿਆ।
ਹੂੰ।
ਰਤਨ ਸਿੰਘ ਬਾਜਵਾ ਹੈ ਨਹੀਂ ਗੇ, ਪਰ ਮੇਰੇ ਸਕੂਲ ਦੇ ਵਿੱਚ ਉਹ ਹਰ ਸਾਲ ਬੱਚਾ ਐਨੂਅਲ ਫੰਕਸ਼ਨ ਦੇ ਦਸ ਹਜ਼ਾਰ ਰੁਪਏ ਭੇਜਦਾ ਵੀ ਰਤਨ ਸਿੰਘ ਸੰਧੂ ਦੇ ਨਾਂ ਦੇ ਉੱਤੇ, ਰਤਨ ਸਿੰਘ ਬਾਜਵਾ ਸਾਹਿਬ ਦੇ ਨਾਂ ਦੇ ਉੱਤੇ ਅਵਾਰਡ ਦੇਵੋ ਬੱਚਿਆਂ ਨੂੰ।
ਹੂੰ, ਹੂੰ, ਹੂੰ। ਹੂੰ। ਹੂੰ।
ਉਹਨੇ ਆਪਣੇ ਉਸ ਅਧਿਆਪਕ ਨੂੰ ਅਮਰ ਕਰ ਦਿੱਤਾ ਵੀ ਜੇ ਕਹਿੰਦਾ ਨਾ, ਜੇ ਤੁਸੀਂ ਨਾ ਫੜਦੇ ਸਾਡੀ ਬਾਂਹ ਤੇ ਅਸੀਂ ਰੁਲ ਜਾਣਾ ਸੀ।
ਬਿਲਕੁਲ ਸਹੀ। ਹੂੰ।
ਉਹ ਬੱਚਾ ਇਸ ਤਰ੍ਹਾਂ ਤੇ ਮਹਿਸੂਸ ਕਰਦਾ ਕਿ ਜੇ ਰਤਨ ਸਿੰਘ ਬਾਜਵਾ ਸਾਹਿਬ ਨਾ ਹੁੰਦੇ, ਸਾਮਦੇ ਸ਼ਰਮਾ ਜੀ ਨਾ ਹੁੰਦੇ, ਜਾਂ ਅਦਰਸ ਮੈਡਮ ਨੀਲਮ ਸ਼ਰਮਾ ਨਾ ਹੁੰਦੇ, ਤੇ ਮੈਂ ਤਾਂ ਰੁਲ ਗਿਆ ਸੀ।
ਹੂੰ, ਬਿਲਕੁਲ ਸਹੀ।
ਤੇ ਜੇ ਅੱਜ ਉਹ ਇੰਗਲੈਂਡ ਦੇ ਵਿੱਚ ਇੰਜੀਨੀਅਰ ਹੈਗਾ ਟੌਪ ਦਾ, ਹਨਾ, ਤੇ ਉਹਨੇ ਆਪਣੇ ਆਪ ਸਕੂਲੇ ਜਦੋਂ ਐਨੂਅਲ ਫੰਕਸ਼ਨ ਦਸ ਹਜ਼ਾਰ ਭੇਜਣਾ ਕਿ ਤੁਸੀਂ ਉਹ ਬੱਚਿਆਂ ਨੂੰ ਅਵਾਰਡ ਦਿਓ ਰਤਨ ਸਿੰਘ ਸੰਧੂ।
ਹੂੰ। ਜੀ। ਹੂੰ, ਸਨਮਾਨ ਕਰੋ ਉਹਨਾਂ ਦਾ। ਜੀ।
ਤੇ ਮੈਂ ਉਹਨੂੰ ਕਿਹਾ ਯਾਰ ਇੱਦਾਂ ਨਾ ਕਰ ਦਈਏ ਆਪਾਂ, ਬੱਚਿਆਂ ਨੂੰ ਰਹਿਣ ਦਈਏ, ਬੱਚਿਆਂ ਨੂੰ ਅਵਾਰਡ ਹੋਰ ਦਿੰਦੇ ਆ, ਆਪਾਂ ਕੁਝ ਅਧਿਆਪਕ ਜਿਨ੍ਹਾਂ ਦੇ ਰਿਜ਼ਲਟ ਚੰਗੇ ਆ, ਜਿਹੜੇ ਸਹੀ ਡੈਡੀਕੇਟਡ ਹੈਗੇ ਆ, ਉਹਨਾਂ ਨੂੰ ਅਵਾਰਡ ਸ਼ੁਰੂ ਕਰ ਦਈਏ ਰਤਨ ਸੰਧੂ ਦੇ ਨਾਂ ਤੇ, ਵੀ ਰਤਨ ਸੰਧੂ ਵਰਗਾ ਹਨਾ ਅਧਿਆਪਕ ਇਹ।
ਹੂੰ। ਹਾਂ। ਹੂੰ, ਹੂੰ, ਹੂੰ। ਫਿਰ? ਹਾਂਜੀ। ਹੂੰ।
ਕਹਿੰਦਾ ਸਰ ਕਰ ਦਿਓ, ਹਨਾ।
ਹੂੰ।
ਮਤਲਬ ਮੈਂ ਕਹਿੰਦਾ ਬੱਚੇ ਵੀ ਇਸ ਲੈਵਲ ਤੇ ਜਾਂਦੇ ਆ, ਬੱਚੇ ਵੀ ਆਪਣੇ ਅਧਿਆਪਕ ਦਾ ਸਨਮਾਨ ਕਰਦੇ ਆ ਜਿਨ੍ਹਾਂ ਨੂੰ ਅਵਾਰਡ ਦੀ ਲੋੜ ਨਹੀਂ ਹੁੰਦੀ।
ਹਾਂਜੀ। ਹੂੰ। ਹੂੰ।
ਲੇਕਿਨ ਇਹ ਜਿਹੜੇ ਸਰਕਾਰੀ ਅਵਾਰਡ ਹੈਗੇ ਆ, ਇਹਦੇ ਪਿੱਛੋਂ ਜਿਹੜੀ ਭੂਮੀ ਸੀ, ਸੋਚ ਸੀਗੀ ਡਾਕਟਰ ਰਾਧਾ ਕ੍ਰਿਸ਼ਨ ਦੀ, ਉਹਨੂੰ ਫਲ ਫੁੱਲ ਲੱਗਾ ਹੀ ਨਹੀਂ, ਸਿਆਸੀ ਕਰਨਾ ਆ ਗਿਆ।
ਹੂੰ। ਹੂੰ। ਜੀ, ਬਿਲਕੁਲ।
ਸਿਆਸੀਕਰਨ ਹੋਣ ਕਰਕੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਨੇ ਸਾਡੇ ਨਾ ਜੀ ਇੱਥੇ ਪੰਜਾਬ ਦੇ ਵਿੱਚ ਹੈਗਾ ਜਿਹੜਾ ਸਟੇਟ ਅਵਾਰਡ ਹੀ ਹੁੰਦਾ ਨਾ, ਉਹਨੂੰ ਅਠਵੰਜਾ ਸਾਲ ਦੀ ਰਿਟਾਇਰਮੈਂਟ ਹੁੰਦੀ ਹੈ, ਇੱਕ ਸਾਲ ਐਕਸਟਰਾ ਬਾਅਦ ਚ ਮਿਲਦਾ, ਉਨਾਹਠ ਸਾਲ ਚ ਹੁੰਦਾ ਵੀ ਇੱਕ ਸਾਲ ਤੁਸੀਂ ਹੋਰ ਸੇਵਾ ਕਰਨੀ ਹੈ ਜੇ, ਤੇ ਉਹ ਸੇਵਾ ਕਰਦਾ ਉਹਨੂੰ ਤਨਖਾਹ ਇੱਕ ਸਾਲ ਹੋਰ ਮਿਲ ਜਾਂਦੀ।
ਹੂੰ, ਹੂੰ, ਹੂੰ। ਠੀਕ ਹੈ ਜੀ। ਹੂੰ।
ਜਿਹੜਾ ਨੈਸ਼ਨਲ ਅਵਾਰਡ ਲੈਂਦਾ ਹੈਗਾ, ਉਹਨੂੰ ਦੋ ਸਾਲ ਮਿਲ ਜਾਂਦੇ ਐਕਸਟਰਾ ਸਾਡੇ ਪੰਜਾਬ ਦੇ ਵਿੱਚ।
ਹਾਂਜੀ। ਹੂੰ। ਜੀ।
ਲੇਕਿਨ ਗੱਲ ਇਹ ਨਹੀਂ ਸੀਗੀ ਤੁਸੀਂ ਇਹ ਦੇ ਰਹੇ ਆ, ਵਧੀਆ ਗੱਲ ਹੀ ਹੈ।
ਹੂੰ। ਹੂੰ।
ਗੱਲ ਇਹ ਸੀ, ਇਹ ਡਿਮਾਂਡ ਮੈਂ ਕਈ ਵਾਰੀ ਕੀਤੀ ਸੀ ਬਤੌਰ ਮੈਂ ਨਾ ਇਹਦਾ ਪ੍ਰਧਾਨ, ਸਾਰੇ ਸਟੇਟ ਦਾ ਪ੍ਰਧਾਨ ਸੀ।
ਹੂੰ ਹੂੰ ਹੂੰ। ਹਾਂਜੀ।
ਮੰਤਰੀ ਨੂੰ ਮਨਾਇਆ, ਕਈ ਵਾਰੀ ਇਹ ਗੱਲ ਆਖੀ। ਪਹਿਲੀ ਗੱਲ ਤਾਂ ਮੌਜੂਦਾ ਸਰਕਾਰ ਤੇ ਗੱਲ ਸੁਣ ਕੇ ਰਾਜੀ ਨਹੀਂ।
ਹੂੰ।
ਪਹਿਲੀ ਸਰਕਾਰ ਨੇ, ਕੈਪਟਨ ਸਰਕਾਰ ਨੇ ਅਠਾਰਾਂ ਤੋਂ ਬਾਅਦ ਜਿਹੜੇ ਅਵਾਰਡੀ ਸੀ ਉਹਨਾਂ ਦਾ ਇੱਕ ਸਾਲ ਹੀ ਬੰਦ ਕਰਤਾ।
ਹੂੰ, ਅੱਛਾ ਜੀ।
ਆ ਨਵੀਂ ਸਰਕਾਰ ਆਈ ਜਦੋਂ ਮਾਨ ਸਾਹਿਬ ਦੀ, ਕਿਉਂਕਿ ਮਾਸਟਰ ਮਹਿੰਦਰ ਸਿੰਘ ਦਾ ਬੇਟਾ ਸੀ, ਇਹਨਾਂ ਨੂੰ ਗੱਲ ਸਮਝ ਪੈ ਗਈ, ਇਹਨਾਂ ਚਾਲੂ ਕਰਤਾ ਵੀ ਨਹੀਂ, ਜਿਹੜੇ ਅਵਾਰਡੀ ਉਹਨਾਂ ਨੂੰ ਜੋ ਬਣਦਾ ਮਿਲਣਾ ਚਾਹੀਦਾ।
ਹਾਂਜੀ। ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਲੇਕਿਨ ਮੈਂ ਬੈਂਸ ਸਾਹਿਬ ਨਾਲ ਇੱਕ ਗੱਲ ਕੀਤੀ ਸੀਗੀ ਤੇ ਤੁਸੀਂ ਜਰਾ ਆਹ ਵੀ ਕਰੋ, ਆਹ ਵੀ ਕਰੋ, ਕਿਉਂਕਿ ਬੈਂਸ ਸਾਹਿਬ ਕੋਲ ਰੁਝੇਵੇਂ ਬੜੇ, ਉਹਨੂੰ ਚੇਤਾ ਭੁੱਲ ਜਾਂਦਾ।
ਹੂੰ।
ਮੈਂ ਹੈਰਾਨ ਆ ਕਿ ਕਈ ਨਾ ਬੈਂਸ ਸਾਹਿਬ ਦੇ ਬਹੁਤ ਮੇਰੇ ਨਾ ਦੋਸਤ ਚੇਲੇ ਹੈਗੇ ਆ, ਤੇ ਉਹ ਕਹਿੰਦੇ ਸਾਡੇ ਬੈਂਸ ਸਾਹਿਬ ਬਹੁਤ ਨੇੜੇ ਆ।
ਹੂੰ। ਹੂੰ, ਹਾਂਜੀ।
ਮੈਂ ਕਿਹਾ ਯਾਰ ਮੇਰੀ ਗੱਲ ਕਰਾਓ ਕਿਤੇ।
ਹੂੰ।
ਮੈਂ ਦੋ ਵਾਰੀ ਸਮਾਂ ਮੰਗਿਆ, ਮੈਨੂੰ ਤਾਂ ਨਹੀਂ ਮਿਲਿਆ। ਜੇ ਤੁਸੀਂ ਚੇਲੇ ਆ, ਤੁਸੀਂ ਬਹੁਤ ਨੇੜੇ ਆ, ਤੇ ਮੇਰੀ ਗੱਲ ਕਰਾਓ।
ਹੂੰ। ਹੂੰ।
ਮੈਂ ਕੋਈ ਸਾਨੂੰ ਨਾ ਐਸੋਸੀਏਸ਼ਨ ਦੇ ਪ੍ਰਧਾਨ ਹੈਗੇ ਆ, ਉਹ ਮਿਲਣਾ ਚਾਹੁੰਦੇ ਆ, ਇਹਨਾਂ ਅਧਿਆਪਕਾਂ ਦੇ ਸਨਮਾਨ ਤੇ ਮਾਣ ਲਈ ਕੁਝ ਕਰਨਾ ਚਾਹੁੰਦਾ।
ਅੱਛਾ ਜੀ। ਹਾਂ।
ਹਾਂਜੀ ਸਰ, ਗੱਲ ਹੀ ਕੋਈ ਨਹੀਂ, ਜਦੋਂ ਕਹੋ ਕਰ ਦਾਂਗੇ।
ਹੂੰ।
ਮੈਨੂੰ ਦੋ ਸਾਲ ਹੋ ਗਏ ਆ,
ਹੂੰ, ਗੱਲ ਨਹੀਂ ਹੋਈ।
ਗੱਲ ਹੀ ਨਹੀਂ ਹੋਈ।
ਹੂੰ।
ਉਹ ਐਵੇਂ ਝੂਠ ਮਾਰੀ ਜਾਂਦੇ ਆ ਕਿ ਸਾਨੂੰ ਜੀ ਬੈਂਸ ਸਾਹਿਬ ਤੇ ਸਾਨੂੰ ਇੱਕ ਖੜੇ ਹੋ ਜਾਂਦੇ ਆ, ਸਾਨੂੰ ਤੇ ਪਿਆਰ ਬਹੁਤ ਕਰਦੇ ਆ।
ਹੂੰ।
ਤੇ ਜੇ ਤੁਹਾਨੂੰ ਬੈਂਸ ਸਾਹਿਬ ਖੜ ਜਾਂਦੇ ਆ ਤਾਂ ਮੇਰੀ ਗੱਲ ਕਿਉਂ ਨਹੀਂ ਹੋ ਸਕੀ?
ਹੂੰ।
ਹੈਨਾ? ਲੈ ਸਰ ਜੀ ਤੁਸੀਂ ਐ ਕਿ ਵੀਰਵਾਰ ਤਿਆਰ ਰਹੋ, ਸਰ ਜੀ ਸੋਮਵਾਰ ਤਿਆਰ ਰਹੋ, ਹੈਨਾ?
ਹੂੰ।
ਮੈਂ ਰਿਟਾਇਰ ਬੰਦਾ, ਮੈਂ ਤੁਹਾਡੇ ਲਈ ਕੁਝ ਕਰਨਾ ਚਾਹੁੰਦਾ, ਹੈਨਾ?
ਹੂੰ। ਜੀ।
ਤੇ ਤੁਸੀਂ ਸਮਝਦੇ ਖਰੇ ਮੇਰੇ ਮੇਰੇ ਤੇ ਕੋਈ ਕਰਨਾ, ਮੈਂ ਕੋ ਕੀ ਲੈਣਾ, ਹੈਨਾ?
ਹੂੰ।
ਮੈਨੂੰ ਬੜੀ ਉਦੋਂ ਸ਼ਰਮ ਆਉਂਦੀ ਹੈਗੀ ਆ ਕਿ ਕਿ ਨੇੜਤਾ ਕਾਹਦੀ ਆ, ਆਪਦੀਆਂ ਬਦਲੀਆਂ ਕਰਾਉਣ ਲਈ ਜਾਂ ਕਿਸੇ ਦਾ ਮਤਲਬ ਫਾਹਾ ਵੱਢਣ ਲਈ,
ਹੂੰ। ਬਿਲਕੁਲ। ਹੂੰ, ਆਪਣੇ ਨਿੱਜੀ ਫਾਇਦਿਆਂ ਦੇ ਲਈ।
ਨਿੱਜੀ ਫਾਇਦਿਆਂ ਲਈ।
ਹੂੰ।
ਨੇੜਾ ਨੇੜਤਾ ਹੀ ਚਾਹੀਦੀ ਸੀ, ਅਸੀਂ ਸਮਾਜ ਲਈ ਕੀ ਕਰ ਸਕਦੇ, ਆਪਣੀ ਅਧਿਆਪਕ ਵਰਗ ਲਈ ਕੀ ਕਰ ਸਕਦੇ।
ਹੂੰ। ਹਾਂਜੀ, ਬਿਲਕੁਲ।
ਮੈਂ ਉਹਨਾਂ ਨੂੰ ਫਿਰ ਚਿੱਠੀ ਲਿਖੀ ਸੀ, ਮੈਂ ਕਿਹਾ ਵੀ ਇੱਦਾਂ ਕਰੋ ਤੁਸੀਂ ਵੀ ਜਿਹੜੇ ਸਾਡੇ ਅਵਾਰਡੀ ਟੀਚਰ ਆ, ਸਾਡੇ ਕੋਲ ਹੁਣ ਦੋ ਉੱਨੀ ਸੌ ਸੰਤਾਲੀ 'ਚ ਦੇਸ਼ ਆਜ਼ਾਦ ਹੋਇਆ, ਸੰਤਾਲੀ ਤੋਂ ਬਾਅਦ ਅਸੀਂ ਆਪਣੇ ਨੈਸ਼ਨਲ ਪ੍ਰੋਗਰਾਮ ਜਿਹੜੇ ਸਾਡੇ ਹੁੰਦੇ ਆ, ਹੈ ਨਾ, ਉਸ ਨੈਸ਼ਨਲ ਪ੍ਰੋਗਰਾਮ ਦੇ ਉੱਤੇ ਅਸੀਂ ਪੰਦਰਾਂ ਅਗਸਤ, ਛੱਬੀ ਜਨਵਰੀ, ਦੋ ਹੀ ਸਾਡੇ ਨੈਸ਼ਨਲ ਦਿਵਸ ਹੁੰਦੇ ਆ।
ਹੂੰ। ਹਾਂਜੀ। ਹੂੰ। ਹੂੰ ਹੂੰ। ਹਾਂਜੀ।
ਇਹਨਾਂ ਉੱਤੇ ਤੁਸੀਂ ਜਿਹੜੇ ਸਾਡੇ ਸੁਤੰਤਰਤਾ ਸੈਨਾਨੀ ਸੀ ਉਹ ਸੱਦਦੇ ਸੀ,
ਹੂੰ ਹੂੰ ਹੂੰ। ਹਾਂਜੀ।
ਆਉਂਦੇ ਸੀ, ਉਹਨਾਂ ਦਾ ਅਵਾਰਡ ਮਿਲਦਾ, ਸਨਮਾਨ ਮਿਲਦਾ ਸੀ, ਵੀ ਲੋਕਾਂ ਨੂੰ ਇਹ ਪਤਾ ਲੱਗੇ ਜਿਹੜੇ ਉੱਥੇ ਆਏ ਬੱਚੇ ਆਏ ਆ, ਲੋਕ ਆਏ ਆ, ਵੀ ਇਹ ਉਹ ਸੁਤੰਤਰਤਾ ਸੈਨਾਨੀ ਹੈਗੇ ਆ ਜਿਨ੍ਹਾਂ ਨੇ ਆਜ਼ਾਦੀ ਘੁਲਾਟੀਏ ਹੈਗੇ ਆ, ਜਿਨ੍ਹਾਂ ਨੇ ਦੇਸ਼ ਲਈ ਆਪਾ ਵਾਰਿਆ।
ਹੂੰ, ਬਿਲਕੁਲ।
ਅੱਜ ਉਹ ਖਤਮ ਹੋ ਗਿਆ, ਪਝੱਤਰ ਸਾਲ ਹੋ ਗਏ, ਹੈ ਨਾ।
ਹੂੰ। ਜੀ।
ਹੁਣ ਤੁਸੀਂ ਜਿਹੜੇ ਦੇਸ਼ ਨੂੰ ਆਜ਼ਾਦ ਕਰਾਉਣ ਤੋਂ ਬਾਅਦ ਜਿਹੜੇ ਦੇਸ਼ ਨੂੰ ਬਚਾਉਣ ਵਾਲੇ ਲੋਕ ਆ,
ਹੂੰ।
ਵੀ ਦੇਸ਼ ਬਣਿਆ ਰਹੇ, ਜਿਨ੍ਹਾਂ ਨੇ ਦੇਸ਼ ਨੂੰ ਸਮਰਪਿਤ ਸੇਵਾਵਾਂ ਦਿੱਤੀਆਂ,
ਹੂੰ।
Not only teachers, ਦੂਜੇ ਵੀ ਵਿਭਾਗਾਂ ਦੇ ਲੋਕ ਜਿਹਨਾਂ ਨੂੰ ਅਵਾਰਡ ਦੇ ਚੁੱਕੇ ਹੋ, ਸਟੇਟ ਅਵਾਰਡ ਦਿੰਦੇ ਹੋ ਹਰ ਸਾਲ ਤੁਸੀਂ, ਉਹਨਾਂ ਨੂੰ ਜਿਹੜੇ ਅਵਾਰਡ ਦਿੰਦੇ ਆ ਉਹ ਕਿਉਂ ਨਹੀਂ ਹੁਣ ਗੈਸਟ ਬਣਦੇ ਤੁਹਾਡੇ ਹੁਣ?
ਹੂੰ। ਹੂੰ। ਹੂੰ।
ਬਿਲਕੁਲ।
ਤੁਸੀਂ ਉਹ ਸਾਰੇ ਅਵਾਰਡ ਹੀ ਹੈਗੇ ਆ, ਚਾਹੇ ਸਟੇਟ ਅਵਾਰਡ ਹੀ ਚਾਹੇ ਨੈਸ਼ਨਲ ਅਵਾਰਡ ਹੀ ਹੈਗੇ ਆ, ਉਹ ਤੁਹਾਡੀ ਚੌ- ਪੰਦਰਾਂ ਅਗਸਤ ਨੂੰ ਤੇ ਛੱਬੀ ਜਨਵਰੀ ਨੂੰ ਸਪੈਸ਼ਲ ਇਨਵਾਈਟੀ ਹੋਣੇ ਚਾਹੀਦੇ ਆ।
ਹੂੰ।
ਉਹਨਾਂ ਦੀਆਂ ਚਿੱਟੀਆਂ ਚਾਦਰਾਂ ਵਾਲੇ ਕਵਰ ਵਾਲੇ ਕੁਰਸੀਆਂ ਲੱਗੀਆਂ ਹੋਣ ਵੀ ਇਹ ਉਹ ਬੇਦਾਗ ਲੋਕ ਹੈਗੇ ਆ, ਬੇਲਾਗ ਲੋਕ ਹੈਗੇ ਆ ਜਿਨ੍ਹਾਂ ਨੇ ਸਮਰਪਣ ਕੀਤਾ।
ਹੂੰ। ਹਾਂਜੀ।
ਤੁਸੀਂ ਕੁਰਸੀ ਤੇ ਬਿਠਾਉਣਾ, ਤੁਹਾਨੂੰ ਸੰਗਤ ਚਾਹੀਦੀ ਹੈ, ਪਰ ਜਦੋਂ ਤੁਸੀਂ ਉਹ ਬੈਠਣਗੇ ਅਵਾਰਡੀ, ਉਹ ਆਪਣੇ ਆਪਣੇ ਵਿਭਾਗਾਂ ਦੇ ਆਦਰਸ਼ ਹੋਣਗੇ, ਪ੍ਰੇਰਨਾ ਸਰੋਤ ਹੋਣਗੇ ਵੀ ਯਾਰ ਇੱਥੇ ਸੀਟ ਮਿਲਦੀ ਹੈ ਜੇ ਬੰਦਾ ਕੁਝ ਕਰਦਾ।
ਹੂੰ। ਹੂੰ। ਜੀ। ਹੂੰ।
ਸੁਪਨਾ ਹੈ ਨਹੀਂ ਸਰਕਾਰ ਕੋ, ਸਰਕਾਰ ਕੋ ਸੁਪਨਾ ਹੈ ਨਹੀਂ ਕਿ ਜਿਹੜੇ ਸਾਡੇ ਕੋਲ ਅਵਾਰਡ ਦਿੱਤਾ ਤੇ ਕੋਈ ਨਹੀਂ ਨਾ, ਨਾ ਉਹਨਾਂ ਪੈਸਾ ਦਿੱਤਾ ਕੋਈ, ਨਾ ਉਹਨਾਂ ਨੂੰ ਕਿਰਾਇਆ ਦਿੱਤਾ, ਨਾ ਉਹਨਾਂ ਨੂੰ ਗੱਡੀ ਦਿੱਤੀ, ਨਾ ਉਹਨਾਂ ਨੂੰ ਕੋਈ ਲੋਈ ਦੇਣੀ, ਨਾ ਉਹਨਾਂ ਨੂੰ ਮੋਮੈਂਟੋ ਦੇਣਾ।
ਹੂੰ। ਹੂੰ। ਹਾਂ। ਬਸ ਇੱਕ ਪ੍ਰਬੰਧ ਹੀ ਹੈ ਕਰਨਾ। ਹਾਂਜੀ। ਜੀ ਜੀ ਜੀ। ਹੂੰ।
ਤੁਸੀਂ ਉਹਨਾਂ ਨੂੰ ਸਿਰਫ ਸਪੈਸ਼ਲ ਇਨਵਾਈਟੀ ਮਾਣ ਸੱਦਣਾ, ਮਾਣ ਵਜੋਂ ਵੀ ਸਾਨੂੰ ਮਾਣ ਹੈ, ਸਾਨੂੰ ਤੁਹਾਡੇ ਤੇ ਮਾਣ ਹੈ, ਤੁਸੀਂ ਇਸ ਮੌਕੇ ਤੇ ਇੱਥੇ ਆ ਕੇ ਜਿਹੜਾ ਹੈਗਾ ਉਹ ਰਸਮ ਝੰਡੇ ਦੀ ਰਸਮ ਅਦਾ ਹੋਣੀ ਹੈ, ਉਹ ਤੁਹਾਡੀ ਸ਼ਮੂਲੀਅਤ ਜ਼ਰੂਰੀ ਹੈਗੀ ਹੈ।
ਹੂੰ। ਹੂੰ। ਜੀ। ਹੂੰ। ਹੂੰ। ਹੂੰ, ਵੀ ਉਹਦੇ ਵਿੱਚ ਸ਼ਿਰਕਤ ਕਰਵਾ ਕੇ ਨਾ।
ਤੇ ਇੱਕ ਕੱਪ ਕੌਫੀ ਦਾ ਨਾ
ਹੂੰ।
ਜਿਹੜਾ ਤੁਸੀਂ ਅਫਸਰਾਂ ਨੇ ਪੀਣਾ ਹੈਗਾ, ਜਾਂ ਲੱਡੂ ਵੰਡਿਆ, ਇੱਕ ਲੱਡੂ ਖਾ ਲੂ।
ਜੀ। ਹੂੰ।
ਪਹਿਲੀ ਗੱਲ ਤੇ ਬਹੁਤੇ ਬਜ਼ੁਰਗ ਹੋ ਚੁੱਕੇ ਆ, ਉਹਤੇ ਸ਼ੂਗਰ ਹੋਈ ਹੋਣੀ, ਖਾਣੇ ਨਹੀਂ ਹੋਈ ਉਹਨਾਂ ਨੇ, ਸ਼ਾਇਦ ਕੌਫੀ ਨੂੰ ਹੱਥ ਜੋੜ ਦੇਣ ਤੇ ਤੁਹਾਡੇ ਪਾਣੀ ਦੀ ਬੋਤਲ ਪੀ ਲੈਣ।
ਜੀ ਹਾਂਜੀ। ਹੂੰ। ਹੂੰ।
ਗੱਲ ਇਹ ਨਹੀਂ ਗੀ ਵੀ ਤੁਹਾਡਾ ਜਿੱਥੇ ਖਰਚਾ ਕੋਈ ਨਹੀਂ,
ਹੂੰ।
ਜਿੱਥੇ ਵਿੱਤ ਵਿਭਾਗ ਦੇ ਬੋਝ ਨਹੀਂ ਬਣਨਾ ਕਿਸੇ ਚੀਜ਼ ਨੇ,
ਹੂੰ।
ਤੇ ਤੁਸੀਂ ਉਹ ਵੀ ਸਨਮਾਨ ਨਹੀਂ ਦੇ ਸਕੇ ਇੱਥੇ,
ਹੂੰ।
ਹਨਾ।
ਜੀ।
ਅੱਜ ਠੀਕ ਆ ਕਿ ਪੰਜ ਸਤੰਬਰ ਦਾ ਸਮਾਗਮ ਇਸ ਵਾਰ ਨਹੀਂ ਹੋ ਸਕਿਆ। ਕਿਉਂ ਨਹੀਂ ਹੋ ਸਕਿਆ? ਕਿ ਅੱਜ ਪੰਜਾਬ ਬੁਰੇ ਹਾਲ 'ਚ ਆ, ਪੰਜਾਬ ਸਾਰਾ ਮਤਲਬ ਹੜ੍ਹਾਂ ਦੇ ਪ੍ਰਕੋਪ ਦੇ ਵਿੱਚ ਆ।
ਹੂੰ। ਹਾਂਜੀ।
ਹੜ੍ਹਾਂ ਦੇ ਪ੍ਰਕੋਪ ਦੇ ਵਿੱਚ ਅਸੀਂ ਸਮਾਗਮ ਕਰਦੇ ਚੰਗੇ ਨਹੀਂ ਲੱਗਦੇ, ਹਨਾ।
ਹੂੰ, ਜੀ ਹਾਂਜੀ। ਜੀ ਜੀ।
ਬੇਸ਼ੱਕ ਭਗਵੰਤ ਮਾਨ ਸਰਕਾਰ ਨੂੰ ਇਹਨਾਂ ਗੱਲਾਂ ਦਾ ਫਰਕ ਫਰਕ ਨਹੀਂ ਪੈਂਦਾ ਕੋਈ, ਕਿਉਂਕਿ ਜਦੋਂ ਇਹਨਾਂ ਸਾਢੇ ਤਿੰਨ ਸੌ ਸਾਲਾਂ ਨੇ ਸ੍ਰੀਨਗਰ ਸਮਾਗਮ ਕੀਤਾ ਇਹਨੇ ਗੁਰੂ ਸਾਹਿਬ ਦੇ ਸ਼ਹੀਦੀ ਪੁਰਬ ਦੇ ਉੱਤੇ, ਤੇ ਉੱਥੇ ਤਰੀਕਾਂ ਭੁਗਤੀਆਂ ਨਹੀਂ ਆ ਕੇ ਦਰ ਉੱਥੇ ਦਰਬਾਰ ਸਾਹਿਬ ਅਕਾਲ ਤਖਤ ਤੇ, ਹਨਾ।
ਹੂੰ। ਹੂੰ। ਹਾਂਜੀ। ਹੂੰ। ਹਾਂਜੀ।
ਉੱਥੇ ਵਿਚਾਰਾ ਵੀਰ ਸਿੰਘ ਵੀ ਬਲੀ ਦਾ ਬੱਕਰਾ ਬਣਾ ਰਿਹਾ ਗਾਇਕ, ਆਪ ਵੀ ਸਾਡੇ ਐਜੂਕੇਸ਼ਨ ਮਿਨਿਸਟਰ ਜਿਹੜੇ ਹੈਗੇ ਆ ਉੱਥੇ ਤਨਖਾਹ ਭੁਗਤ ਆਏ।
ਹੂੰ, ਹਾਂਜੀ। ਹੂੰ। ਹੂੰ।
ਤੇ ਲੇਕਿਨ ਜਿਹੜਾ ਭਾਸ਼ਾ ਵਿਭਾਗ ਦਾ ਫੰਕਸ਼ਨ ਸੀਗਾ ਤੇ ਭਾਸ਼ਾ ਡਾਇਰੈਕਟਰ ਕਿਉਂ ਨਹੀਂ ਸੱਦਿਆ ਉੱਥੇ?
ਹੂੰ।
ਉਹ ਜ਼ਿੰਮੇਵਾਰੀ ਲੈ ਲਈ, ਡਾਇਰੈਕਟਰ ਨੇ ਫੰਕਸ਼ਨ ਕਰਾਇਆ ਉਹ ਜਫਰ ਨੇ, ਤੁਸੀਂ ਉਹਨੂੰ ਕਿਉਂ ਨਹੀਂ ਸੱਦਿਆ?
ਹਾਂਜੀ। ਹੂੰ। ਹੂੰ।
ਤੁਸੀਂ ਅਧਿਕਾਰੀ ਬਚਾਉਣ ਲਈ ਆਪ ਜਾ ਕੇ ਕਰ ਲਿਆ, ਅੱਜ ਜ਼ਿੰਮੇ ਲੈ ਲਈ ਹੈਗੀ, ਲੇਕਿਨ ਕਿਉਂ ਨਹੀਂ ਹਰ ਅਧਿਕਾਰੀ ਚਾਹੇ ਛੋਟੇ ਤੋਂ ਲੈ ਕੇ ਵੱਡਾ ਉਹ ਜ਼ਿੰਮੇਵਾਰ ਹੋਵੇ ਕਿ ਮੇਰੀ ਡਿਊਟੀ ਕੀ ਹੈ, ਹਨਾ।
ਹੂੰ। ਹਾਂਜੀ। ਜੀ।
ਅੱਜ ਹੜ੍ਹ ਪੀੜਤਾਂ ਦੀ ਮਦਦ ਲਈ ਭਗਵੰਤ ਮਾਨ ਸਾਹਿਬ ਦੀ ਸਰਕਾਰ ਇੰਨੀ ਐਕਟਿਵ ਹੋਵੇ, ਹਨਾ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵਰਗੀ, ਜਿਨ੍ਹਾਂ ਨੂੰ ਆਦੇਸ਼ਾਂ ਦੀ ਲੋੜ ਹੀ ਨਾ ਹੋਵੇ।
ਹੂੰ ਹੂੰ ਹੂੰ। ਹੂੰ, ਹਾਂਜੀ। ਹੂੰ, ਜੋ ਆਪਣੇ ਆਪ ਹੀ ਕਰਨ, ਹਨਾ।
ਉਹ ਹਰ ਸਰਕਾਰੀ ਮੁਲਾਜ਼ਮ, ਚਾਹੇ P N to principal, P N to deputy commissioner, ਸਾਰੇ ਕੀ ਆ?
ਹੂੰ।
ਭਗਵੰਤ ਸਿੰਘ ਮਾਨ ਆ,
ਹੂੰ, ਆ ਕਠਪੁਤਲੀ ਬਣੇ ਹੋਏ।
ਭਗਵੰਤ ਸਿੰਘ ਮਾਨ ਆ ਵੀ ਸਾਡੀ ਡਿਊਟੀ ਇਹ ਆ ਕਿ ਮੁੱਖ ਮੰਤਰੀ ਨੂੰ ਕਿਤੇ ਮਤਲਬ ਲੋਕੀ ਇਹ ਨਾ ਕਹਿਣ ਵੀ ਕੁਝ ਨਹੀਂ ਹੋਇਆ, ਤੇ ਉਹ ਮੁੱਖ ਮੰਤਰੀ ਤੇ ਵਿਚਾਰਾ ਆਪ ਤਾਮਿਲਨਾਡੂ ਬਹਿ ਜਾਂਦਾ ਜਾ ਕੇ, ਹਨਾ।
ਹੂੰ। ਹੂੰ। ਹੂੰ, ਬਿਲਕੁਲ, ਹਾਂਜੀ।
ਤੁਸੀਂ ਉੱਥੇ ਕੀ ਕਰੋਗੇ?
ਹੂੰ।
ਲੇਕਿਨ ਗੱਲ ਆ ਹਾਲਾਤ ਹੈਗੇ ਆ ਕਿ ਕਾਰਨ ਕੀ ਆ ਕਿ ਸਾਡੀ ਐਜੂਕੇਸ਼ਨ ਸਿਸਟਮ ਫਲਾਪ ਹੋ ਗਿਆ, ਹਨਾ।
ਹੂੰ।
ਹੁਣ ਛੁੱਟੀਆਂ ਚੱਲਦੀਆਂ ਹੜ੍ਹਾਂ ਦੀਆਂ, ਠੀਕ ਆ, ਸਕੂਲਾਂ ਦੇ ਵਿੱਚ, ਤੇ ਮੈਂ ਸਕੂਲਾਂ 'ਚ ਹੜ੍ਹਾਂ ਤੋਂ ਪਹਿਲਾਂ ਵੀ ਦੇਖਿਆ ਸਕੂਲਾਂ 'ਚ ਛੁੱਟੀਆਂ ਹੀ ਸੀ,
ਹਾਂਜੀ। ਜੀ। ਹੂੰ।
ਪੰਜਾਹ ਪਰਸੈਂਟ ਮੈਂ ਦੇਖਿਆ ਕਿ ਸਕੂਲਾਂ ਜਾ ਕੇ ਵੀ ਮਹੀਨਾ ਕਿਹੜਾ ਆ ਗਿਆ, ਅਜੇ ਬੱਚੇ ਪੰਜਾਹ ਪਰਸੈਂਟ ਹੀ ਸਕੂਲਾਂ 'ਚ ਆਏ ਸੀ।
ਹੂੰ।
ਸਕੂਲਾਂ 'ਚ ਅਧਿਆਪਕਾਂ ਦੇ ਕੋਲ ਕੋਈ ਕੋਸ਼ਿਸ਼ ਹੀ ਹੈ ਨਹੀਂ
ਹੂੰ।
ਵੀ ਇਹਨਾਂ ਨੂੰ ਕਿਹੜੇ ਢੰਗ ਨਾਲ ਲੈ ਕੇ ਆਉਣਾ। ਠੀਕ ਆ ਕਿ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਸਾਡੇ ਕੋਲ ਕੋਈ ਸਾਧਨ ਨਹੀਂਗੇ, ਉਹਨਾਂ ਕੋਲ ਆਪਣੇ ਸਕੂਲ ਵੈਨ ਬੱਸਾਂ ਹੁੰਦੀਆਂ, ਉਹ ਲੈ ਆਉਂਦੇ ਘਰੋਂ ਚੱਕ ਕੇ ਬੱਚੇ।
ਹਾਂਜੀ। ਹਾਂਜੀ।
ਸਾਡੇ ਸਰਕਾਰੀ ਸਕੂਲਾਂ 'ਚ ਨਹੀਂ ਹੁੰਦੀਆਂ।
ਹੂੰ।
ਜਿਹੜੀ ਭਗਵੰਤ ਮਾਨ ਨੇ ਚਾਲੂ ਕੀਤੀ, ਉਹ ਵੀ ਨਹੀਂ ਚਾਲੂ ਹੋਈਆਂ।
ਹੂੰ।
ਜਿਹੜੇ ਕਹਿੰਦੇ ਬੇਟੀਆਂ ਜਿੱਥੇ ਮਰਜ਼ੀ ਪੜ੍ਹਦੀਆਂ ਹੋਣਗੀਆਂ, ਮੇਰੀਆਂ ਬੱਸਾਂ ਲੈ ਕੇ ਆਉਣਗੀਆਂ, ਅੱਜ ਤੇ ਮੈਂ ਨਹੀਂ ਦੇਖਿਆ।
ਹੂੰ।
ਬੇਟੀਆਂ ਕਹਿੰਦੀਆਂ ਵੀ ਅਸੀਂ ਤੁਹਾਡੀ ਬੱਸ ਦੇ ਵਿੱਚ ਢਾਈ ਸੌ ਰੁਪਏ ਮਹੀਨਾ ਕਿਉਂ ਦਈਏ?
ਹੂੰ ਜੀ।
ਜਿਹੜੀ ਦੂਜੇ ਨਾ ਥਾਵਾਂ ਤੋਂ ਬੇਟੀਆਂ ਆਉਂਦੀਆਂ, ਉਹ ਸਰ ਉਹਨੂੰ ਢਾਈ ਸੌ ਰੁਪਏ ਦੇਣਾ ਪੈਣਾ ਖਰਚੇ ਦਾ।
ਹੂੰ। ਹਾਂਜੀ।
ਉਹ ਕਹਿੰਦੇ ਢਾਈ ਸੌ ਤੈਨੂੰ ਕਿਉਂ ਦਈਏ ਅਸੀਂ, ਜਦੋਂ ਕੈਪਟਨ ਅਮਰਿੰਦਰ ਹੀ ਕਹਿ ਗਿਆ ਕਿ ਬੇਟੀਆਂ ਨੂੰ ਫ੍ਰੀ ਆ,
ਹੂੰ। ਹੂੰ। ਉਹ ਵੀ ਆਧਾਰ ਕਾਰਡ ਤੇ ਆ ਸਕਦੇ ਨਾਲ।
ਉਹ ਆਧਾਰ ਕਾਰਡ ਤੇ ਆ ਸਕਦੇ ਉੱਥੋਂ,
ਹੂੰ, ਸਹੀ ਹੈ।
ਹਨਾ?
ਹਾਂਜੀ।
ਤੇ ਤੁਸੀਂ ਕੀ ਕਰ ਰਹੇ ਹੋ?
ਹੂੰ।
ਤੁਹਾਡੀ ਕੋਈ ਵੀ ਨੀਤੀ ਜਿਹੜੀ ਹੈਗੀ ਆ, ਉਹ ਨੀਅਤ ਉਹਦੀ ਕੋਈ ਪਰਖਣ ਵਾਲਾ ਹੈ ਨਹੀਂ ਵੀ ਇਹਦਾ ਪਿੱਛੇ ਕੀ ਹੈ, ਇਹਦਾ ਪਿਛੋਕੜ ਕੀ ਹੈ, ਇਹਦਾ ਅੱਗੇ ਕੀ ਹੈ, ਇਹਦੇ ਪਿੱਛੇ ਕੀ ਹੈ।
ਹੂੰ। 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 ਪਰ ਖਹਿੜਾ ਸਾਹਿਬ, ਇੱਥੇ ਮੈਂ ਇਹ ਪੁੱਛਣਾ ਚਾਹੂੰਗੀ ਕਿ ਅਧਿਆਪਕਾਂ ਦੇ ਵਿੱਚ ਘਟ ਰਹੇ ਉਤਸ਼ਾਹ ਨੂੰ ਵਧਾਉਣ ਦੇ ਲਈ ਸਰਕਾਰ ਅਤੇ ਸਿੱਖਿਆ ਸੰਸਥਾਵਾਂ ਨੂੰ ਕਿਹੜੇ ਕਦਮ ਕਿਹੜੇ ਚੁੱਕਣੇ ਚਾਹੀਦੇ ਨੇ ਇੱਥੇ?
ਹੂੰ ਦੇਖੋ, ਗੱਲ ਤਾਂ ਹੈਗੀ, ਪਹਿਲੀ ਗੱਲ ਹੈ ਕਿ ਇਸ ਵਾਰ ਨਾ ਮੈਂ ਦੇਖਿਆ ਕਿ ਸਟੇਟ ਅਵਾਰਡ ਲਈ ਵੀ ਲੋਕਾਂ ਨੇ ਅਪਲਾਈ ਬਹੁਤ ਘੱਟ ਕੀਤਾ, ਹਨਾ?
ਹੂੰ ਹੂੰ। ਜੀ।
ਕਾਰਨ ਕੀ ਕਿ ਪਹਿਲੀ ਸ਼ਰਤ ਇਹ ਸੀਗੀ ਕਿ ਤੁਹਾਡਾ ਬੱਚਾ ਪੜ੍ਹਦਾ ਸਰਕਾਰੀ ਸਕੂਲ 'ਚ।
ਹੂੰ, ਹਾਂਜੀ।
ਜੀ ਤੁਹਾਡੇ ਕਹਿਣੀ ਦੀ ਕਰਨੀ 'ਚ ਫਰਕ ਕਿਉਂ ਆ?
ਹੂੰ, ਬਿਲਕੁਲ।
ਪਾਪੀਓ, ਤੁਹਾਡੇ ਬੱਚੇ ਪੜ੍ਹਨ ਕਿਤੇ ਨਿੱਜੀ ਵੱਡੇ ਸਕੂਲਾਂ 'ਚ, ਤੇ ਤੁਸੀਂ ਦਾਅਵਾ ਕਰੋ ਸਰਕਾਰੀ ਸਕੂਲ ਦੇ ਅਵਾਰਡ ਦਾ, ਕਿੱਦਾਂ ਹੋ ਜਾਊਗਾ, ਹਨਾ?
ਹੂੰ। ਹੂੰ, ਬਿਲਕੁਲ ਜੀ।
ਉਹ ਪਹਿਲੀ ਲਾਈਨ ਮੈਂ ਪਵਾਈ ਸੀ ਚਾਰ ਸਾਲ ਪਹਿਲਾਂ ਵੀ ਤੁਸੀਂ ਇਹ ਤੇ ਸ਼ਰਤ ਪਵਾ ਦਿਓ,
ਹੂੰ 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 ਹੂੰ।
ਤੁਸੀਂ ਅਵਾਰਡ ਤੇ ਦੇਣਾ ਜਿਹੜਾ ਕਰਦਾ, ਪਰ ਇੱਕ ਲਾਈਨ ਦੇ ਪੰਜ ਨੰਬਰ ਤੇ ਰੱਖ ਲਓ।
ਹੂੰ।
ਜਦੋਂ ਬੰਦਾ ਟਿਕ ਕਰੇ, ਘੱਟੋ ਘੱਟ ਥੋੜ੍ਹਾ ਰੁਕੇ, ਮੈਂ ਦੋਸ਼ੀ ਹਾਂ,
ਹੂੰ, ਵੀ ਸੋਚੇ ਹੈ ਨਾ ਮੈਂ ਇੱਥੇ ਖੜਾ ਕਿ ਨਹੀਂ ਖੜਾ ਇਸ ਗੱਲਾਂ ਤੇ।
ਮੈਂ ਦੋਸ਼ੀ ਹਾਂ, ਉਹ ਸਵੈ ਪੜਚੋਲ ਕਰੇ, ਠੀਕ ਆ।
ਹਾਂਜੀ। ਜੀ।
ਤੁਸੀਂ ਦੇਖੋਗੇ ਰਾਸ਼ਟਰੀ ਅਵਾਰਡ ਪਿਛਲੇ ਸਾਲਾਂ 'ਚ ਦੋ ਢਾਈ ਸੌ ਨੂੰ ਮਿਲਦਾ ਸੀ ਇੰਡੀਆ 'ਚ,
ਹੂੰ, ਜੀ ਜੀ ਜੀ।
ਹਨਾ?
ਹੂੰ ਹੂੰ।
ਮਤਲਬ ਵੱਖ-ਵੱਖ ਬੋਰਡ ਹੈਗੇ ਆ, ਸੀ ਬੀ ਐਸ ਈ ਦੇ ਆਪਣੇ ਮਿਲਣੇ ਆ, ਐਨ ਸੀ ਆਰ ਟੀ ਦੇ ਆਪਣੇ ਮਿਲਣੇ ਆ, ਹੋਰ ਸਟੇਟਾਂ ਦੇ ਵੱਖਰੇ ਹੋਣੇ ਆ।
ਹੂੰ। ਜੀ।
ਉਹ ਦੋ ਢਾਈ ਸੌ ਹੁੰਦਾ, ਘਟਾ ਕੇ ਕਿੱਥੇ ਲੈਂਦੇ ਪੰਤਾਲੀ,
ਹੂੰ। ਦੋ ਢਾਈ ਸੌ ਤੋਂ ਦੇਖ ਲਓ ਪੰਤਾਲੀ।
ਪੰਤਾਲੀ ਆ ਗਏ।
ਹੂੰ।
ਹੁਣ ਪੰਤਾਲੀਆਂ ਦੇ ਵਿੱਚ ਸਾਡੇ ਪੰਜਾਬ ਦਾ ਇੱਕ ਹੈਗਾ, ਸ਼ੁਕਰ ਕਰੋ।
ਹੂੰ।
ਪਿਛਲੀ ਵਾਰੀ ਵੀ ਇੱਕ ਕੰਪਿਊਟਰ ਟੀਚਰ ਸੀਗਾ, ਕੰਪਿਊਟਰ ਟੀਚਰ ਨੈਸ਼ਨਲ ਅਵਾਰਡ ਲੈ ਗਿਆ, ਜਿਨ੍ਹਾਂ ਨੂੰ ਸਰਕਾਰ ਭੱਤੇ ਨਹੀਂ ਦੇ ਰਹੀ, ਜਿਹਨਾਂ ਨੂੰ ਤਨਖਾਹ ਨਹੀਂ ਦੇ ਰਹੀ, ਜਿਨ੍ਹਾਂ ਨੇ ਇੱਕ ਨਵੀਂ ਇਨਵੈਂਸ਼ਨ ਦਿੱਤੀਆਂ, ਨਵੀਆਂ ਕਾਢਾਂ ਕੱਢੀਆਂ, ਉਹ ਲੈ ਗਏ।
ਹੂੰ। ਹੂੰ, ਜਿਹੜੇ ਧਰਨੇ ਲਾਉਂਦੇ ਆ ਹਨਾ। ਹੂੰ। ਜੀ।
ਹੁਣ ਉਹਨੂੰ ਜੇ ਉਹ ਨੈਸ਼ਨਲ ਅਵਾਰਡ ਦੇ ਕੰਪਿਊਟਰ ਟੀਚਰ ਲੈ ਗਿਆ, ਤੇ ਬਾਕੀ ਕੰਪਿਊਟਰ ਟੀਚਰਾਂ ਨੂੰ ਅੱਗੇ ਲਿਆਉਣ ਲਈ ਉਤਸ਼ਾਹਿਤ ਕਰਨਾ ਜ਼ਰੂਰੀ ਨਹੀਂ ਸੀ?
ਹੂੰ। ਹੂੰ, ਬਿਲਕੁਲ।
ਜਦੋਂ ਤਾਂ ਨਾ ਅਧਿਆਪਕ ਹੀ ਉਦਾਸਿਆ,
ਹੂੰ।
ਤੇ ਉਹ ਕੰਮ ਕਰਨ ਲਈ ਉਤਸ਼ਾਹਿਤ ਕਿਵੇਂ ਹੋਊ?
ਹੂੰ ਬਿਲਕੁਲ।
ਹਨਾ? ਆਹ ਹੁਣ ਸਿੱਖਿਆ ਕ੍ਰਾਂਤੀ ਆਈ।
ਹੂੰ
ਸਿੱਖਿਆ ਕ੍ਰਾਂਤੀ ਦੇ ਵਿੱਚ ਬਹੁਤ ਸਾਰੇ ਸਕੂਲਾਂ ਜਿਹਨਾਂ ਨੇ ਬਾਥਰੂਮਾਂ ਦੇ, ਦੂਜਿਆਂ ਦੇ, ਹਨਾ, ਬੜਾ ਵੱਡੇ ਪੱਧਰ ਤੇ ਕੀਤਾ।
ਹੂੰ ਹਾਂਜੀ।
ਉਹ ਮੂਰਖੋ, ਜਿਹੜੇ ਸਕੂਲਾਂ ਦੇ ਤੁਹਾਡੇ ਸਟੇਟ ਨੈਸ਼ਨਲ ਅਵਾਰਡੀ ਟੀਚਰ ਹੈਗੇ ਆ, ਤੁਸੀਂ ਉਹਨਾਂ ਦੇ ਕੋਲੋਂ ਕਿਉਂ ਨਹੀਂ, ਉਹਨਾਂ ਦਾ ਨਾਂ ਕਿਉਂ ਨਹੀਂ ਪਾਉਂਦੇ?
ਹੂੰ
ਤਾਂ ਸਕੂਲ ਦੇ ਵਿੱਚ ਹੋਵੇ ਵੀ ਜਿਹੜੇ ਸਕੂਲ ਦਾ ਸਟੇਟ ਨੈਸ਼ਨਲ ਅਵਾਰਡੀ ਟੀਚਰ ਹੈਗਾ, ਉਹਦੇ ਰਾਹੀਂ ਵੀ ਉਦਘਾਟਨ ਹੋ ਸਕਦਾ ਇਸ ਪੱਥਰ ਦਾ, ਤਾਂ ਕਿ ਦੂਜੇ ਕਹਿਣ ਵੀ ਅਗਲਾ ਜਿਹੜਾ ਨਾ ਪੱਥਰ ਮੇਰੀ ਮੇਰਾ ਲੱਗੇ,
ਹਾਂਜੀ। ਹੂੰ ਹਾਂ ਬਿਲਕੁਲ। ਜੀ ਜੀ ਜੀ। ਹੂੰ ਹੂੰ
ਅਗਲੀ ਵਾਰ ਮੇਰਾ ਲੱਗੇ।
ਹੂੰ
ਹਨਾ? ਜਿੰਨਾ ਚਿਰ ਅਸੀਂ ਕੰਪੀਟੀਟਿਵ ਨਹੀਂ ਲੈ ਕੇ ਆਉਂਦੇ ਪ੍ਰੇਰਨਾ ਪੋਜ਼ਿਟਿਵਲੀ, ਓਨਾ ਚਿਰ ਨਹੀਂ ਗੱਲ ਬਣਨੀ।
ਹੂੰ ਜੀ। ਹੂੰ
ਪਰ ਇਹ ਵੀ ਨਹੀਂ ਗਾ ਕਿ ਤੁਸੀਂ ਕੰਪੀਟੀਸ਼ਨ ਕਰਵਾ ਦਿਓ ਕਿ ਲੋਕੀ ਨਕਲਾਂ ਕਰਾਉਣ ਲੱਗ ਪੈਣ ਵੀ ਅਸੀਂ ਸੱਤ ਪ੍ਰਤੀਸ਼ਤ ਚੱਲਣਾ ਹੈਗਾ ਤੇ ਸਾਡਾ ਰਿਜ਼ਲਟ ਵਧੀਆ ਹੋਊਗਾ।
ਹੂੰ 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 ਬਿਲਕੁਲ ਬਿਲਕੁਲ। ਹਾਂਜੀ।
ਰਿਜ਼ਲਟ ਦੇ ਨਾਲ ਤੁਹਾਡੀ ਕਾਰਗੁਜ਼ਾਰੀ ਕੀ ਹੈਗੀ ਆ, ਤੁਹਾਡੀ ਆਪਣੀ ਫਿਜ਼ੀਕਲੀ ਕੀ ਆ, ਤੁਹਾਡੀ ਮੈਂਟਲੀ ਕੀ ਆ, ਤੁਹਾਡੀ ਲੇਖਣੀ ਕੀ ਆ, ਕਿ ਤੁਸੀਂ ਲੇਖਕ ਹੋ, ਤੁਸੀਂ ਕੋਈ ਇੱਦਾਂ ਦੇ ਆਰਟੀਕਲਸ ਲਿਖੇ ਆ ਜਿਹੜੇ ਬੱਚਿਆਂ ਨੂੰ ਮੋਟੀਵੇਟ ਕਰ ਸਕਣ, ਹਨਾ?
ਹੂੰ ਹੂੰ ਬਿਲਕੁਲ।
ਮੈਂ ਤਾਂ ਇੱਥੋਂ ਤੱਕ ਦੇਖਿਆ ਕਿ ਮੈਂ ਨਾ ਪ੍ਰਾਇਮਰੀ ਸਕੂਲ ਦੇਖਦਾ ਆ, ਸੈਂਟਰ ਹੈਡ ਟੀਚਰ ਹੁੰਦੇ ਆ,
ਹਾਂਜੀ।
ਉਹ ਸਕੂਲ ਦੇ ਵਿੱਚ ਸ- ਬੈਠਾ ਵਿਚਾਰਾ ਦਫ਼ਤਰ ਆ ਕੇ ਸਵੇਰੇ ਬਹਿ ਜਾਂਦਾ, ਦੁਪਹਿਰੇ ਚਲ ਜਾਂਦਾ ਉੱਠ ਕੇ।
ਹੂੰ ਹੂੰ ਹੂੰ
ਉਹ ਦੇਖਦਾ ਨਹੀਂ ਵੀ ਬੱਚੇ ਅਸੈਂਬਲੀ ਕਿਵੇਂ ਕਰਦੇ, ਉਹ ਬੱਚੇ ਕਲਾਸਾਂ ਕਿਵੇਂ ਲੈਂਦੇ ਹੈਗੇ ਆ।
ਹੂੰ
ਉਹ ਜਿੰਨੇ ਸੈਂਟਰ ਟੀਚਰ ਹੈਗੇ ਉਹਨਾਂ 'ਚ ਨੱਬੇ ਪਰਸੈਂਟ ਕੰਮ ਨਹੀਂ ਕਰਦੇ।
ਹੂੰ ਹੂੰ
ਅਵਾਰਡ ਹੀ ਕਿੱਦਾਂ ਅਪਲਾਈ ਕਰ ਦੂ? ਇੱਕ ਸਾਡੇ ਸੈਂਟਰ ਟੀਚਰ ਹੈਗਾ ਸੰਤੋਖ ਸਿੰਘ ਮੱਲੀ ਹੈਗਾ, ਉਹ ਮੇਰਾ ਸਟੂਡੈਂਟ ਹੈਗਾ, ਹੀ is very dedicated student ਮੇਰਾ, ਵੈਰੀ ਡੈਡੀਕੇਟਡ।
ਹਾਂਜੀ। ਹੂੰ
ਉਹ ਇੰਨਾ ਕੰਮ ਕਰਦਾ ਕਿ ਉਹਨੇ ਆਪਣੀ ਸੰਸਥਾ, ਸਕੂਲ ਨੂੰ ਸੰਸਥਾ ਬਣਾਤਾ।
ਅੱਛਾ ਜੀ।
ਉਹ ਆਪ ਕਹੀ ਫੜੀ ਹੁੰਦੀ ਉਹਦੇ ਕੋਲ, ਆਪ ਗੋਡੀ ਕਰ ਰਿਹਾ, ਮਾਲੀ ਤਾਂ ਨਹੀਂ ਉੱਥੇ ਕੋਈ।
ਹੂੰ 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 ਹੂੰ
ਉਹਨੇ ਪਲਾਂਟੇਸ਼ਨ ਕੀਤੀ ਉੱਥੇ, ਸਕੂਲ ਨੂੰ ਬਣਾਇਆ, ਗ੍ਰਾਂਟਸ ਲੈ ਕੇ ਉਹਨੇ ਕੋਲ ਪੰਜਾਹ ਲੱਖ ਰੁਪਏ ਲਾ ਦਿੱਤਾ ਗਰਾਊਂਡ ਬਣਾ ਕੇ।
ਹੂੰ ਹੂੰ ਹੂੰ
ਉਹਨੂੰ ਹਰ ਸਾਲ ਹੀ ਨਾ ਜ਼ਿਲ੍ਹਾ ਅਹ, ਸਿੱਖਿਆ ਅਫਸਰ ਕਹਿੰਦਾ ਵੀ ਇਹਨੂੰ ਅਵਾਰਡ ਮਿਲਣਾ ਚਾਹੀਦਾ ਜ਼ਿਲ੍ਹਾ ਪੱਧਰ ਡੀ ਸੀ ਵੱਲੋਂ, ਛੱਬੀ ਜਨਵਰੀ ਪੰਦਰਾਂ ਅਗਸਤ ਤੇ ਉਹਨੂੰ ਮਿਲ ਜਾਂਦਾ।
ਹਾਂਜੀ। ਹਾਂ ਹਾਂ ਹਾਂ।
ਜਿਹੜੇ ਨਿਕੰਮੇ ਬੈਠੇ ਆ ਉਹ ਪ੍ਰਚਾਰ ਕਰਦੇ ਆ, ਯਾਰ ਮੱਲੀ ਨੂੰ ਕਿੱਦਾਂ ਦੇ ਦਿੰਦੇ ਹਰ ਸਾਲ ਹੀ, ਹਾਂ, ਉਹ ਯਾਰ ਮੱਲੀ ਨੂੰ ਕਿੱਦਾਂ ਮਿਲ ਜਾਂਦਾ, ਇਹ ਚੰਗੇ ਆ ਡੀਓ ਮੱਲੀ ਵੀ ਤੂੰ ਉਹਦੇ ਮੁਕਾਬਲੇ ਕਰਦਾ ਕੀ ਆ?
ਹੂੰ ਹੂੰ ਉਹ ਲੱਤਾਂ ਖਿੱਚਣੋਂ ਨਹੀਂ ਹਟਦੇ, ਹਨਾ? ਹਾਂ ਹਾਂ ਬਿਲਕੁਲ।
ਆਪਦਾ ਕਰਮ ਨਹੀਂ ਦੇਖਣਾ, ਉਹਦਾ ਕਰਮ ਨਹੀਂ ਦੇਖਣਾ, ਹਨਾ?
ਹੂੰ ਬਿਲਕੁਲ।
ਗੱਲ ਹੈਗੀ ਇਹ ਵੀ ਈਰਖਾ ਚੱਲਦੀ ਹੈ। ਗੱਲ ਹੈਗੀ ਕਿ ਜਿਹੜੇ ਜੇ ਜਿਹੜੇ ਕੀਤੇ ਆ ਉਹਨਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ, ਉਹਦੀ ਵਧੀਆ ਕਰਨਾ ਚਾਹੀਦਾ।
ਹੂੰ
ਜਦੋਂ ਤੱਕ ਉਤਸ਼ਾਹਿਤ ਨਹੀਂ ਕਰਾਂਗੇ ਅਸੀਂ ਟੀਚਰ ਦੀਆਂ ਵੇਤਨਾਂ, ਉਹਨਾਂ ਦੀਆਂ ਲੋੜਾਂ, ਉਹਨਾਂ ਦੀਆਂ ਥੋੜਾਂ, ਅੱਛਾ ਉਹਨਾਂ ਦੀਆਂ ਪੋਸਟਾਂ, ਉਹਨਾਂ ਦੀ ਤਰੱਕੀ ਸਮੇਂ ਸਿਰ ਉਹ ਜੇ ਮਿਲਦੀ ਆ ਤੇ ਉਹ ਜੇ ਅਧਿਆਪਕ ਖੁਸ਼ ਹੈਗਾ ਤੇ ਉਹ ਅਵਾਰਡ ਲਈ ਕਾਬਲ ਹੋ ਗਿਆ, ਹਨਾ?
ਹੂੰ ਹੂੰ ਬਿਲਕੁਲ ਬਿਲਕੁਲ। ਜੀ।
ਮੇਰੇ ਆਪਣੀ ਸਟੋਰੀ ਹੈਗੀ, ਜਦੋਂ ਮੈਂ ਅਵਾਰਡ ਲਈ ਅਹ, ਮੈਨੂੰ ਅਵਾਰਡ ਮਿਲਿਆ ਨਾ, ਮੈਂ ਅਪਲਾਈ ਨਹੀਂ ਕੀਤਾ ਸੀ,
ਹੂੰ ਹੂੰ
ਕੰਮ ਹੀ ਇੰਨਾ ਜ਼ਿਆਦਾ ਸੀਗਾ ਤੇ ਇੱਕ ਚੁਣੌਤੀ ਪੱਤਰ ਲਿਖਿਆ ਤੇ ਮੈਨੂੰ ਅਵਾਰਡ ਮਿਲ ਗਿਆ ਸੀ। ਉਹ ਕਹਿੰਦੇ ਵੀ ਜਿੱਦਾਂ ਤੂੰ ਆਹ ਤੋਂ ਲਿਖਿਆ ਚੁਣੌਤੀ ਪੱਤਰ ਲਿਖ ਦਿੱਤਾ ਤੇ ਤੈਨੂੰ ਅਵਾਰਡ ਕਿਹੜੇ ਦੇ ਦੂੰ?
ਹੂੰ ਹਾਂਜੀ।
ਤੇ ਮੈਂ ਕਿਹਾ ਮੈਂ ਕੀ ਕਰਨਾ, ਮੈਂ ਤਾਂ ਪੰਗਾ ਲੈਣਾ।
ਹੂੰ ਹੂੰ
ਤੇ ਪੰਗਾ ਲਿਆ, ਧੰਨ ਉਸ ਵੇਲੇ ਦੇ ਸੈਕਟਰੀ ਸਾਹਿਬ ਜਾਂ ਬੰਦੇ, ਉਹ ਜਦੋਂ ਚੈੱਕ ਕੀਤਾ ਤੇ ਕਹਿੰਦੇ ਯਾਰ ਤੇਰਾ ਤਾਂ ਅਵਾਰਡ ਬਣਦਾ।
ਸਹੀ ਹੈ। ਹੂੰ।
ਮੈਨੂੰ ਕਹਿੰਦੇ ਨੈਸ਼ਨਲ ਅਵਾਰਡ ਲਈ, ਮੈਂ ਕਿਹਾ ਨਹੀਂ ਯਾਰ, ਮੈਂ ਤਾਂ ਉਹ ਵੀ ਨਹੀਂ ਲੈਣਾ।
ਹੂੰ।
ਮੈਂ ਅਵਾਰਡ ਲਈ ਨਹੀਂ ਸੀ ਕੰਮ ਕਰਦਾ, ਹਨਾ।
ਹੂੰ।
ਪਰ ਮੈਨੂੰ ਬਾਅਦ 'ਚ ਪਤਾ ਲੱਗਾ, ਇਹ ਦੋ ਹਜ਼ਾਰ ਇੱਕੀ ਦੇ ਵਿੱਚ ਪਤਾ ਲੱਗਾ ਕਿ ਜਦੋਂ ਮੈਨੂੰ ਅਵਾਰਡ ਦਾ ਸਾਲ ਮਿਲਿਆ ਨਾ, ਤੇ ਮੈਂ ਕਿਹਾ ਅਵਾਰਡ ਤੇ ਹੁਣ ਸ਼ੁਰੂ ਹੋਇਆ।
ਹਾਂਜੀ। ਹੂੰ।
ਜਿਹੜੇ ਲੋਕ ਮੈਨੂੰ ਕਹਿੰਦੇ ਸੀਗੇ ਤੂੰ ਇੰਨਾ ਰਾਤ ਦਿਨ ਭੱਜਾ ਫਿਰਦਾ, ਤੂੰ ਛੁੱਟੀ ਨਹੀਂ ਕਰਦਾ ਕਦੇ, ਵੀ ਤੇ ਤੇਰੇ ਫੀਤੀਆਂ ਲੱਗਣੀਆਂ।
ਹੂੰ। ਹੂੰ।
ਪਰ ਮੈਨੂੰ ਉਦੋਂ ਪਤਾ ਲੱਗਾ ਜਦੋਂ ਮੈਨੂੰ ਦਸ ਲੱਖ ਰੁਪਏ ਐਕਸਟਰਾ ਮਿਲ ਗਿਆ,
ਹੂੰ, ਸਹੀ ਹੈ ਜੀ।
ਹੈਨਾ। ਬੱਚਿਆਂ ਤੇ ਮੈਂ ਬਹੁਤ ਕੁਝ ਲਾਇਆ ਹੋਊਗਾ, ਪਰ ਗੱਲ ਹੈਗੀ ਕਿ ਤੁਹਾਨੂੰ ਬਹੁਤ ਕੁਝ ਮਿਲਦਾ ਜੇ ਤੁਸੀਂ ਕੁਝ ਕਰਦੇ ਆ ਤੇ।
ਹੂੰ। ਹੂੰ।
ਪਰ ਜਦੋਂ ਹੁਣ ਆਪਾਂ ਗੱਲਾਂ ਕਰਦੇ ਸੀਗੇ, ਹੜ੍ਹਾਂ ਦੀ ਗੱਲ ਕਰਦੇ ਸੀ ਤੇ ਉਹ ਮੈਡਮ ਡੀਸੀ ਦੀ ਗੱਲ ਕਰਦੇ, ਸਾਕਸ਼ੀ ਦੀ।
ਹਾਂਜੀ।
ਹੁਣ ਸਾਕਸ਼ੀ ਲਈ ਦੁਨੀਆ ਦਾ ਹਰ ਅਵਾਰਡ ਹੀ ਛੋਟਾ।
ਹੂੰ, ਬਿਲਕੁਲ, ਹਾਂਜੀ, ਉਹਨਾਂ ਦੇ ਕੰਮ ਹੀ ਇੰਨੇ ਜ਼ਿਆਦਾ ਹਨ ਸ਼ੋਗ।
ਉਹਨੇ ਕੀ ਕੰਮ ਕੀਤਾ? ਪਹਿਲਾ ਕੰਮ ਕੀਤਾ ਕਿ ਜਿਹੜਾ ਸਾਡੀ ਨਾ ਭਰੂਣ ਹੱਤਿਆ, ਭਰੂਣ ਹੱਤਿਆ ਕਰਨ ਵਾਲਿਆਂ ਦੇ ਲਾਹਨਤ ਪਾਈ ਆ ਵੀ ਧੀਆਂ ਮਾਰੋ ਨਾ, ਧੀਆਂ ਸਾਕਸ਼ੀ ਬਣ ਹੈਗੀਆਂ।
ਹੂੰ। ਹੂੰ। ਹਾਂਜੀ। ਹੂੰ। ਹੂੰ। ਬਿਲਕੁਲ ਬਿਲਕੁਲ।
ਤੇ ਉਹ ਭਰੂਣ ਹੱਤਿਆ ਕਰਨ ਵਾਲਿਆਂ ਦੇ ਅੱਥਰੂ ਪੂੰਝੇ ਆ,
ਬਿਲਕੁਲ, ਹਾਂਜੀ।
ਹਨਾ।
ਜੀ।
ਉਹਨੇ ਸਾਰੀਆਂ ਜਿਹੜੀਆਂ ਬੇਟੀਆਂ ਧੀਆਂ ਦੀ ਆਦਰਸ਼ ਬਣ ਕੇ ਦਿਖਾਇਆ।
ਹੂੰ।
ਉਹਨੇ ਦੱਸਿਆ ਕਿ ਮੈਂ ਪਾਣੀ ਜੇ ਜਿੱਥੇ ਨਾ ਲੋਕ ਛਾਲ ਮਾਰਦੇ, ਮੈਂ ਵੀ ਛਾਲ ਮਾਰ ਸਕਦੀ, ਹਨਾ, ਮੈਂ ਕੰਮ ਕਰ ਸਕਦੀ ਹਾਂ।
ਹਾਂ। ਜੀ। ਹੂੰ।
ਉਹਨੇ ਸਾਰੇ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਲੀਡ ਕੀਤਾ ਕੁੜੀ ਨੇ, ਵੀ ਡੀਸੀ ਬਣਨ ਦਾ ਅਰਥ ਇਹ ਨਹੀਂ ਹੁੰਦਾ ਕਿ ਤੁਸੀਂ ਸ਼ਾਸਕ ਬਣ ਗਏ ਆ।
ਹੂੰ। ਹੂੰ। ਜੀ।
ਡੀਸੀ ਦਾ ਮਤਲਬ ਪਬਲਿਕ ਸਰਵੈਂਟ ਹੁੰਦਾ, ਤੁਸੀਂ ਸੇਵਾਵਾਂ ਵੀ ਦੇਣੀਆਂ।
ਹੂੰ।
ਜਦੋਂ ਤੁਸੀਂ ਇਹ ਜਿਹੜੀ ਭਾਵਨਾ ਲੈ ਕੇ ਇਹ ਐਜੂਕੇਸ਼ਨ ਚ ਆ ਜਾਊਗੀ,
ਹੂੰ, ਬਿਲਕੁਲ, ਫਿਰ ਤਾਂ ਸੁਧਾਰ ਹੋਊਗਾ ਹੀ।
ਹੈ ਤਾਂ ਉਹ ਵੀ ਕਿਸੇ ਅਧਿਆਪਕ ਦੀ ਪੜ੍ਹਾਈ ਹੋਈ ਹੈ, ਕਿਸੇ ਮਾਂ ਦੀ ਪੜ੍ਹਾਈ ਹੋਈ ਹੈ, ਜਿਹਨੇ ਦੀ ਪਰਸਨੈਲਿਟੀ ਬਣਾਈ ਹੈਗੀ ਹੈ।
ਹਾਂਜੀ। ਹੂੰ। ਹਾਂਜੀ।
ਤੇ ਜਦੋਂ ਅਧਿਆਪਕ ਇਸ ਲੈਵਲ ਤੇ ਡੈਡੀਕੇਟ ਕਰਨਗੇ, ਜਦੋਂ ਅਧਿਆਪਕ ਅਧਿਆਪਕ ਬਣ ਕੇ ਰਹਿਣਗੇ, ਹਨਾ, ਤੇ ਫਿਰ ਮੇਰਾ ਖਿਆਲ ਆ ਕਿ ਬਾਕਮਾਲ ਹੋਊਗਾ।
ਹੂੰ। ਹੂੰ। ਹੂੰ।
ਫਿਰ ਜਿਹੜੀ ਆਪਾਂ ਜਿਹੜਾ ਵਿਸ਼ਾ ਆਪਣਾ ਨਾ,
ਹੂੰ, ਤੀਸਰੀ ਅੱਖ ਦਾ ਚਿੱਟਾ ਮੋਤੀਆ।
ਤੀਸਰੀ ਅੱਖ ਦਾ ਚਿੱਟਾ ਮੋਤੀਆ, ਐ ਜਾਣਾ ਚੁਟਕੀ ਨਾਲ।
ਹੂੰ। ਹੂੰ, ਬਿਲਕੁਲ ਸਹੀ।
ਚੁਟਕੀ ਤੋਂ ਨਹੀਂ ਮਾਰੀ ਸੀ ਨਾ ਇੱਕ ਉਹ ਕਿਹੜੀ ਕੁੜੀ ਸੀਗੀ ਜਿਹੜੀ ਮੰਤਰੀ ਹੁੰਦੀ ਸੀ, ਆਹੋ ਆਹੋ ਗਗਨ ਅਨਮੋਲ, ਉਹਨੇ ਚੁਟਕੀ ਮਾਰੀ ਸੀ ਨਾ ਵੀ ਵਿਦਨ ਪੰਜ ਸੈਕਿੰਡ ਸਰਕਾਰ ਬਣਾਓ, ਆਹ ਪਈ ਐਮਐਸਪੀ।
ਗਗਨਮਾਨ ਅਨਮੋਲ। <laughs> ਗਗਨ ਅਨਮੋਲ। ਪੰਜ ਮਿੰਟਸ। ਹਾਂ, ਐਮ ਐਸ ਪੀ, ਹਾਂਜੀ।
ਤੇ ਉਹ ਵਿਚਾਰੀ ਆਪ ਹੀ ਨਹੀਂ ਮੰਤਰੀ ਰਹੀ, ਹਨਾ।
ਹੂੰ, ਜੀ। ਹਾਂਜੀ।
ਗੱਲ ਉਹ ਚੁਟਕੀ ਨਹੀਂ, ਤੁਹਾਨੂੰ ਕਰਨਾ ਪੈਣਾ।
ਹੂੰ।
ਜਦੋਂ ਕੋਈ ਕੰਮ ਹੀ ਨਹੀਂ ਕੀਤਾ, ਹਨਾ, ਗੱਲਾਂ ਹੀ ਕਰਾਈਆਂ, ਫਿਰ ਨਹੀਂ ਗੱਲ ਬਣਨੀ।
ਹੂੰ। ਹੂੰ।
ਇਸ ਕਰਕੇ ਮੈਨੂੰ ਲੱਗਦਾ ਕਿ ਚੰਗਾ ਵਾਤਾਵਰਨ ਸਿਰਜਣ ਲਈ, ਚੰਗੇ ਅਧਿਆਪਕ ਸਿਰਜਣ ਲਈ ਸਰਕਾਰਾਂ ਨੂੰ ਸਿਰ ਦੇਣਾ ਪੈਣਾ।
ਹੂੰ, ਬਿਲਕੁਲ ਸਹੀ। ਹੂੰ। ਹਾਂਜੀ।
ਜਿੰਨੇ ਸਾਡੇ ਸਟੇਟ ਨੈਸ਼ਨਲ ਵਾਲੀ ਟੀਚਰਸ ਹੈਗੇ, ਹਨਾ, ਉਹਨਾਂ ਨੂੰ ਬਣਦਾ ਸਨਮਾਨਯੋਗ ਬਣਾਉਣ ਲਈ, ਆਦਰਸ਼ ਬਣਾਉਣ ਲਈ, ਪ੍ਰੇਰਨਾ ਸਰੋਤ ਬਣਾਉਣ ਲਈ, ਹਨਾ, ਉਹਨਾਂ ਲਈ ਇੱਕ ਵੱਖਰਾ ਵਿੰਗ ਬਣਾਉਣਾ ਪੈਣਾ ਸਰਕਾਰ ਨੂੰ ਹਰ ਡਿਪਾਰਟਮੈਂਟ ਦੇ ਵਿੱਚ।
ਹੂੰ ਹੂੰ
ਔਰ ਇਹ ਜਿੰਨੇ ਸਟੇਟ ਨੈਸ਼ਨਲ ਅਵਾਰਡੀ ਟੀਚਰਸ ਹੈਗੇ ਆ ਹਰ ਜ਼ਿਲ੍ਹੇ ਦੇ, ਉਹਨਾਂ ਦੀਆਂ ਕਮੇਟੀਆਂ ਬਣਾ ਕੇ ਸਕੂਲ ਸਿੱਖਿਆ ਵਿਕਾਸ ਕਮੇਟੀਆਂ ਬਣਾਈਆਂ ਜ਼ਿਲ੍ਹਾ ਪੱਧਰ ਤੇ, ਜਿਹਦਾ ਜ਼ਿਲ੍ਹਾ ਸਿੱਖਿਆ ਅਫਸਰ ਚੇਅਰਮੈਨ ਹੋਵੇ, ਉਹਨਾਂ ਕੋਲ ਫੀਡਬੈਕ ਲਈ ਜਾਵੇ ਤਾਂ ਕਿ ਇੱਕ ਉਸਾਰੂ ਗੱਲ ਤੁਰੇ।
ਹੂੰ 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 ਜੀ।
ਠੀਕ ਆ ਨਾ ਜੀ? ਔਰ ਜਿੰਨੇ ਸਾਡੇ ਸਟੇਟ ਨੈਸ਼ਨਲ ਅਵਾਰਡੀ ਟੀਚਰਸ ਹੈਗੇ ਆ, ਜਿਨ੍ਹਾਂ ਨੂੰ ਅਵਾਰਡ ਮਿਲੇ ਹੈਗੇ ਆ, ਅਵਾਰਡ ਮਿਲਦੇ ਦੀਆਂ ਫੋਟੋਆਂ ਜਿਹੜੀ ਤਸਵੀਰਾਂ ਜਿਹੜੀਆਂ ਅਵਾਰਡ ਮਿਲਦੇ ਦੀਆਂ, ਉਹ ਜ਼ਿਲ੍ਹਾ ਸਿੱਖਿਆ ਦਫ਼ਤਰਾਂ 'ਚ ਲੱਗੀਆਂ ਹੋਣ, ਤਾਂ ਕਿ ਉੱਥੇ ਜਦੋਂ ਵੀ ਟੀਚਰ ਆਉਣ, ਉਹ ਕਹਿਣ ਕਿ ਇਹ ਅਧਿਆਪਕ ਮੇਰੇ ਸਕੂਲ ਦਾ, ਮੇਰੇ ਜ਼ਿਲ੍ਹੇ ਦਾ ਆਹ ਅਧਿਆਪਕ ਸੀ ਜਿਹਨੂੰ ਸਟੇਟ ਅਵਾਰਡ ਮਿਲਿਆ, ਇਹ ਸੰਨ 'ਚ ਮਿਲਿਆ, ਇਹ ਸੰਨ 'ਚ ਮਿਲਿਆ।
ਹੂੰ ਹੂੰ ਜੀ।
ਤੇ ਉਹ ਜਿਹੜੇ ਸਿਤਾਰੇ ਜੋ ਚਮਕਣਗੇ, ਹਨਾ, ਜੋ ਸਿਤਾਰੇ ਚਮਕਣਗੇ ਤੇ ਫਿਰ ਤੁਹਾਡਾ ਸਵਾਲ ਦਾ ਜਵਾਬ ਮਿਲ ਜਾਊਗਾ ਪੂਰਾ,
ਹੂੰ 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 ਸਹੀ ਜੀ।
ਉਤਸ਼ਾਹਤ ਹੋਣਗੇ, ਫਿਰ ਅਵਾਰਡ ਵਧਣਗੇ।
ਹੂੰ ਜਿੱਥੇ ਇੱਕ ਰਹਿ ਗਏ ਨੇ ਫਿਰ ਉੱਥੇ ਜ਼ਿਆਦਾ ਸੰਖਿਆ ਵੱਧ ਜਾਊਗੀ, ਹਨਾ ਜੀ?
ਤੇ ਇਸ ਕਰਕੇ ਜਿਹੜੀ ਸਾਡੇ ਹਾਂ, ਕੁਦਰਤੀ ਗੱਲ ਤੁਰਨਗੇ।
ਹੂੰ
ਜਦੋਂ ਤੁਸੀਂ ਚੰਗਿਆਈ ਨੂੰ ਪ੍ਰਮੋਟ ਕਰੋਗੇ ਤੇ ਚੰਗਿਆਂ ਦੀ ਗਿਣਤੀ ਵਧਣੀ ਹੈ, ਤੇ ਜਦੋਂ ਬੁਰਾਈ ਨੂੰ ਬੁਰਾਈ ਨੂੰ ਪ੍ਰਮੋਟ ਕਰੋਗੇ ਤੇ ਬੁਰਿਆਂ ਦੀ ਭੀੜ ਵੱਧ ਜਾਣੀ ਹੈ।
ਹਾਂਜੀ ਹੂੰ ਬਿਲਕੁਲ ਸਹੀ ਜੀ। ਹੂੰ ਬਿਲਕੁਲ ਜੀ।
ਹੁਣ ਤੁਸੀਂ ਗਿਣਤੀ ਵਧਾਉਣੀ ਕਿ ਭੀੜ ਵਧਾਉਣੀ ਹੈ, ਤੁਹਾਡੀ ਮਰਜ਼ੀ ਹੈ, ਹਨਾ।
ਹੂੰ ਸਹੀ ਹੈ। ਹੂੰ
ਤੇ ਇਸ ਕਰਕੇ ਮੈਂ ਚਾਹੁੰਦਾ ਕਿ ਜਿਹੜੇ ਸਟੇਟ ਨੈਸ਼ਨਲ ਅਵਾਰਡ ਟੀਚਰਸ ਹੈਗੀ ਆ, ਇਹ ਜਿੰਨੇ ਵੀ ਰਾਸ਼ਟਰੀ ਸਮਾਗਮ ਹੈਗੇ ਆ, ਉਹਨਾਂ ਦੇ ਡਿਸਟ੍ਰਿਕਟ ਪੱਧਰ ਦੇ ਵਿੱਚ ਇਹ there should be special invitees.
ਹੂੰ ਜੀ।
ਇਹਨਾਂ ਦੇ ਜ਼ਿਲ੍ਹਾ ਸਿੱਖਿਆ ਦਫ਼ਤਰਾਂ ਦੇ ਵਿੱਚ ਤਸਵੀਰਾਂ ਔਰ ਡੀਪੀ ਦਫ਼ਤਰ ਦੇ ਵਿੱਚ ਇੱਕ ਅਵਾਰਡੀ ਟੀਚਰਸ ਨੂੰ, ਚਾਹੇ ਉਹ ਕਿਸੇ ਵੀ ਕਾਡਰ ਦਾ ਟੀਚਰ ਹੈਗਾ, ਨੂੰ ਉਹ ਸਿੱਧਾ ਜਾਵੇ, ਉੱਥੇ ਇੱਕ ਸੀਟ ਹੋਵੇ, ਹੈ ਨਾ, ਇੱਕ ਕਲਰਕ ਦੀ ਸੀਟ ਹੋਵੇ, ਜਿਹੜੇ ਅਵਾਰਡੀ ਕਿਸੇ ਤੋਂ ਖੜੇ, ਤੇ ਇਹਨਾਂ ਦੀ ਵਨ ਟਾਈਮ ਜਿਹੜੀ ਹੈਗੀ ਆ ਪ੍ਰਮੋਸ਼ਨ ਮਿਲੇ, ਬਿਗ ਟਾਈਮ ਪ੍ਰਮੋਸ਼ਨ ਜ਼ਰੂਰ ਮਿਲੇ, ਵੀ ਤਾਂ ਕਿ ਲੋਕਾਂ ਨੂੰ ਹੋਰ ਮੋਟੀਵੇਸ਼ਨ ਮਿਲੇ ਤੇ ਸਕੂਲਾਂ ਦਾ ਚੰਗਾ ਵਾਤਾਵਰਨ ਪੈਦਾ ਹੋਵੇ।
ਹੂੰ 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 ਸਹੀ ਹੈ ਜੀ। ਸੋ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਸਿੱਖਿਆ ਦੇ ਨਾਲ ਸੰਬੰਧਿਤ ਇੰਨੀਆਂ ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਦੁਬਾਰਾ ਨਵੇਂ ਵਿਸ਼ੇ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।